ਉਸੇ ਗਰਨੇ ਆਂਦੇ ਨੇ ਇਹ ਕੂਕੜਾ ਖੇੜਾਈ ਤੇ ਮੋੜਖੜ ਆਪਣੇ ਸਿਰ 'ਚ ਪਾਈ ਤੇ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਜਿਹੜੀ ਜੰਗ ਹੋਈ ਹੈ ਇਹਦਾ ਨਤੀਜਾ ਕੁਝ ਇਹੋ ਜਿਹਾ ਰਿਹਾ ਕਿ ਦੋਵਾਂ ਨੇ ਖੇੜ ਡਾ ਕੇ ਆਪਣੀ ਸਿਰ 'ਚ ਪਾਈ ਹੈ ਨਤੀਜਾ ਕੱਖ ਨਹੀਂ ਨਿਕਲਿਆ ਅੱਜ ਆਪਾਂ ਗੱਲ ਕਰਾਂਗੇ ਕਿ ਹਾਲੀਆ ਹੋਣ ਵਾਲੀ ਜੰਗ ਦੇ ਵਿੱਚ ਜਿਹੜੀਆਂ ਕੰਟਰੋਵਰਸੀਆਂ ਰਹੀਆਂ ਜਿਹੜੀਆਂ ਦੋਵਾਂ ਪਾਸਿਆਂ ਦੀਆਂ ਗੱਲਾਂ ਰਹੀਆਂ ਕਿੰਨੇ ਤੇਲ ਪਾਇਆ ਕਿੰਨੇ ਪਾਣੀ ਪਾਇਆ ਤੇ ਕਿੰਨੇ ਭਜਾਣ ਦੀ ਕੋਸ਼ਿਸ਼ ਕੀਤੀ ਤੇ ਕਿੰਨੇ ਪਾਬੰਡ ਲਾਉਣ ਦੀ ਕੋਸ਼ਿਸ਼ ਕੀਤੀ ਅੱਜ ਗੱਲ ਹੋਏਗੀ ਠਾਕੁਰ ਦੇ ਬਿਆਨ ਦੀ ਅੱਜ ਗੱਲ ਹੋਏਗੀ ਦੇਵ ਕਰੋੜ ਦੇ ਜਵਾਬ ਦੀ ਅੱਜ ਗੱਲ ਕਰਾਂਗੇ ਜੀ ਜੀ ਕਰਨ ਵਾਲੇ ਕਿਵੇਂ ਕੱਢਣ ਲੱਗ ਪਏ ਗਾਲਾਂ ਅੱਜ ਗੱਲ ਕਰਾਂਗੇ ਮੋਦੀ ਦੀ ਸਿਆਸਤ ਦੀ ਮੋਦੀ ਦੀ ਰਾਜਨੀਤੀ ਦੀ ਅੱਜ ਗੱਲ ਕਰਾਂਗੇ ਪੰਜਾਬੀਆਂ ਦੇ ਪੰਜਾਬ ਨਾਲ ਨਾ ਲੜਨ ਦੀ ਅੱਜ ਆਪਾਂ ਗੱਲ ਕਰਾਂਗੇ ਜਿੰਨੇ ਵੀ ਆਰਟਿਸਟਸ ਨੇ ਉਹਨਾਂ ਨੇ ਇਹਦੇ ਵਿੱਚ ਕੀ ਹਿੱਸਾ ਪਾਇਆ ਅੱਜ ਗੱਲ ਕਰਾਂਗੇ ਬਹੁਤ ਸਾਰੇ ਮੁੱਦਿਆਂ ਤੇ ਅੱਜ ਆਪਾਂ ਗੱਲ ਕਰਾਂਗੇ ਕਿ ਆਖਰ ਇਹ ਯੁੱਧ ਹੋਇਆ ਕਿਉਂ ਅੱਜ ਗੱਲ ਕਰਾਂਗੇ ਕਿ ਵਾਕਈ ਪਾਕਿਸਤਾਨ ਨੇ ਚੜ੍ਹਦੇ ਪੰਜਾਬ ਤੇ ਹਮਲਾ ਕੀਤਾ ਅੱਜ ਗੱਲ ਕਰਾਂਗੇ ਜਿੱਤਿਆ ਕੌਣ ਅੱਜ ਗੱਲ ਕਰਾਂਗੇ ਹਰਿਆ ਕੌਣ ਅੱਛਾ ਸਾਰਾ ਕੁਝ ਅੱਜ ਦੇ ਵੀਡੀਓ ਦੇ ਵਿੱਚ ਹੋਣ ਵਾਲਾ ਇਸ ਕਰਕੇ ਵੀਡੀਓ ਨੂੰ ਪੂਰਾ ਵੇਖਿਓ ਸਕਿੱਪ ਨਾ ਕਰਿਓ ਸਭ ਤੋਂ ਪਹਿਲਾਂ ਅੱਜ ਗੱਲ ਕਰਾਂਗੇ ਇਫਤਿਹਾਰ ਠਾਕੁਰ ਦੇ ਬਿਆਨ ਦੀ ਇਫਤਿਹਾਰ ਠਾਕੁਰ ਦੀ ਉਹ ਪੋਇਟਰੀ ਦੀ ਉਹ ਲੈਣਾ ਦੀ ਜਿਨ੍ਹਾਂ ਨੇ ਚੜ੍ਹਦੇ ਪੰਜਾਬ ਨੂੰ ਬੜੀ ਠੇਸ ਪਹੁੰਚਾਈ ਤੇ ਚੜ੍ਹਦੇ ਪੰਜਾਬ ਨੂੰ ਬੜੀ ਤਕਲੀਫ ਦਿੱਤੀ। ਵੇਖੋ ਜੀ ਜਦੋਂ ਕੋਈ ਤੁਹਾਨੂੰ ਇਨਾ ਪਿਆਰ ਕਰਦਾ ਹੋਵੇ ਤੇ ਤੁਹਾਡੇ ਮੂੰਹ ਚੋਂ ਇਹੋ ਜੀ ਗੱਲ ਨਿਕਲੇ ਤੇ ਫਿਰ ਚੰਗੀ ਨਹੀਂ ਲੱਗਦੀ। ਘਰ ਜਿਹੜਾ ਹੁੰਦਾ ਹੈ, ਚਿੜੀਆਂ ਕਾਵਾਂ ਨੂੰ ਵੀ ਬੜਾ ਪਿਆਰਾ ਹੁੰਦਾ ਹੈ। ਲੇਕਿਨ ਇਹਦੇ ਦੋ ਪਹਿਲੂ ਨੇ ਇੱਥੇ ਹੁਣ ਆਪਾਂ ਦੋਵਾਂ ਦੀ ਗੱਲ ਕਰਾਂਗੇ ਕਿ ਠਾਕੁਰ ਨੇ ਚੰਗਾ ਕੀਤਾ ਜਾਂ ਮਾੜਾ ਕੀਤਾ। ਸਭ ਤੋਂ ਪਹਿਲੇ ਗੱਲ ਇਹ ਹੈ ਕਿ ਮਾੜੀ ਗੱਲ ਸੀ। ਵੇਖੋ ਜੀ ਇੱਕ 쇼 ਹੁੰਦਾ ਇੱਕ ਪ੍ਰੋਗਰਾਮ ਹੁੰਦਾ ਜਿਹੜਾ ਸਪੈਸ਼ਲ ਵਾਰ ਤੇ ਜਾਂ ਜੰਗ ਦੇ ਉਤੇ ਚੱਲ ਰਿਹਾ ਹੁੰਦਾ ਉਹਦੇ ਵਿੱਚ ਤੁਸੀਂ ਕਰ ਸਕਦੇ ਹੋ ਇੱਕ ਇੰਟਰਟੇਨਮੈਂਟ ਵਾਲਾ ਸ਼ੋ ਜਿਹਦੇ ਵਿੱਚ ਫਿਰ ਮੁਖਾਤਬ ਕਰਕੇ ਆ ਠਾਕੁਰ ਨੇ ਕਿਹਾ ਕਿ ਜੀ ਮੇਰਾ ਇੱਕ ਮੈਸੇਜ ਹੈ ਕਿ ਆਪ ਫਜ਼ਾਅ ਗੱਲ ਸੁਣ ਲਓ ਤੁਸੀਂ ਕਿ ਅੱਜ ਇੰਡੀਆ ਵਾਲੋਂ ਕੇ ਲਈ ਇੱਕ ਪੈਗਾਮ ਦੇਣਾ ਚਾਹਤਾ ਹੂੰ ਸੀਰੀਅਸ ਫਜ਼ਾਅੋਂ ਸੇ ਆਓਗੇ ਤਾਂ ਹਵਾ ਵਿੱਚ ਉਡਾ دیے ਜਾਓਗੇ ਸਮੁੰਦਰ ਕੇ ਪਾਣੀਆਂ ਸੇ ਆਓਗੇ ਤਾਂ ਡਬੋ دیے ਜਾਓਗੇ ਜ਼ਮੀਨੀ ਰਾਸਤੋਂ ਸੇ ਆਓਗੇ ਤੋ ਦਫਨਾ ਦिए ਜਾਓਗੇ ਇਸ ਗੱਲ ਨੇ ਬਹੁਤ ਭਾਂਬੜ ਬਾਲੇ ਚੜਦੇ ਪੰਜਾਬ ਦੇ ਲੋਕਾਂ ਨੇ ਬੜਾ ਗੁੱਸਾ ਵਹਾਇਆ ਪਹਿਲੀ ਗੱਲ ਇਹ ਕਿ ਇਹ ਇਫਤਿਖਾਰ ਠਾਕਰ ਨੇ ਗੱਲ ਕਿਉਂ ਕੀਤੀ ਕਿ ਕੀ ਇਫਤਿਖਾਰ ਠਾਕਰ ਨੇ ਪੰਜਾਬ ਨੂੰ ਇਹ ਗੱਲ ਕੀਤੀ ਨਹੀਂ ਇਫਤਿਖਾਰ ਠਾਕਰ ਨੇ ਮੋਦੀ ਨੂੰ ਲੇਕਿਨ ਨਾ ਇੰਡੀਆ ਦਾ ਲੈ ਲਿਆ ਹੁਣ ਗੱਲ ਇਹ ਹੈ ਕਿ ਇਫਤਿਖਾਰ ਠਾਕਰ ਨੇ ਆਪਣੇ ਇੱਕ ਬਿਆਨ 'ਚ ਇਹ ਵੀ ਕਹਿਤਾ ਆ ਸੁਣਿਓ ਜ਼ਰਾ کیونکہ چڑھتا پنجاب ہے بالکل, بالکل میں اس کو مانتا ہوں کہ وہ میرا بڑا بھائی ہے وہ ہندوستان کا حصہ ہے ہی نہیں, ہی نہیں. ایک یہ پنجاب ہے ایک وہ پنجاب, وہ پنجاب ہے ہے لیکن حقیقت یہ ہے کہ یہ سارا ایک پنجاب ہے ایک پنجاب ہے بالکل صحیح پنجابی لوگوں نے جو میرے بھائی ہیں انہوں نے جو اس کے اوپر ریئیکشن دیا ہے یا جو ویڈیوز کیے ہیں اس میں مجھے انہوں نے گالیاں بھی دی ہیں جی. بالکل, بالکل, بالکل. بالکل. جی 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 بڑا بھائی باپ کے برابر ہوتا ہے اور اللہ اکبر اور او دیا گالا کہ او دیا نالا واہ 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 سر آنکھوں پہ <تصفح> سر آنکھوں پہ <پے>؟ گیس <تصفح> yes, بڑا بھائی گالیاں دے سکتا ہے <تصفح> باپ کے برابر ہے واہ واہ اور یہ اچھا ہوا کہ انہوں نے اس کا ریاکشن کیا ہے کرنا بھی چاہیے تھا چاہیے تھا کہ پنجاب نو میں انڈیا تھا حصہ ہی نہیں مانا تھا پنجاب تے میرا وڈا پر آئے تھے ਪਿਓਵਾਂ ਬਜਾਏ ਵੱਡੇ ਭਰਾ ਜਿਹੜੇ ਹੁੰਦੇ ਨੇ ਪਿਓਵਾਂ ਬਜਾ ਹੁੰਦੇ ਨੇ ਤੇ ਉਹਨਾਂ ਦੀਆਂ ਜਿਹੜੀਆਂ ਗਾਲਾਂ ਹੁੰਦੀਆਂ ਨੇ ਘੋੜੀਆਂ ਦੀਆਂ ਨਾਲਾਂ ਹੁੰਦੀਆਂ ਨੇ ਉਹਨਾਂ ਨੇ ਗਾਲਾਂ ਕੱਢੀਆਂ ਨੇ ਠੀਕ ਕੀਤਾ ਇਹ ਇਫਤਖਾਰ ਠਾਕੁਰ ਵਾ ਕਹਿਣਾ ਸੀ ਵੇਖੋ ਜੀ ਅਸੀਂ ਤੇ ਇਹੀ ਆਖਾਂਗੇ ਕਿ ਇਫਤਖਾਰ ਠਾਕੁਰ ਨੇ ਐਵੇਂ ਉੱਡਦਾ ਤੀਰ ਆਪਣੇ ਉੱਤੇ ਲੈ ਲਿਆ ਤੇ ਐਵੇਂ ਉਹਨੂੰ ਜਾਂਦੇ ਤੀਰ ਨੂੰ ਹੱਥ ਪਾ ਲਿਆ ਬਾਕੀ ਆਰਟਿਸਟ ਜਿਹੜੇ ਨੇ ਇਹੋ ਜਿਹੇ ਮੌਕੇਾਂ ਤੇ ਅਗਰ ਇੱਕ ਦੂਜੇ ਦੇ ਨਾਲ ਪਿਆਰ ਮੁਹੱਬਤ ਤੇ ਪੀਸ ਦੀ ਗੱਲ ਨਹੀਂ ਕਰ ਸਕਦੇ ਤੇ ਮੇਰੇ ਖਿਆਲ 'ਚ ਉਹਨਾਂ ਨੂੰ ਨਫ਼ਰਤ ਦੀਆਂ ਗੱਲਾਂ ਵੀ ਨਹੀਂ ਕਰਨੀਆਂ ਚਾਹੀਦੀਆਂ ਵੇਖੋ ਜੀ ਇਹਨਾਂ ਨੇ ਫਿਊਚਰ ਦੇ ਵਿੱਚ ਇੱਕ ਦੂਜੇ ਦੇ ਨਾਲ ਕੰਮ ਕਰਨਾ ਪਾਸਟ ਵਿੱਚ ਇੱਕ ਦੂਜੇ ਨਾਲ ਕੰਮ ਕੀਤਾ ਤੇ ਮੇਰਾ ਨਹੀਂ ਖਿਆਲ ਕਿ ਹੁਣ ਇਫਤਖਾਰ ਠਾਕੁਰ ਦੀ ਜਗ੍ਹਾ ਕੋਈ ਪੰਜਾਬੀ ਇੰਡਸਟਰੀ ਦੇ ਵਿੱਚ ਜਿਹੜਾ ਪਹਿਲਾ ਮੁਕਾਮ ਸੀ ਜਿਹੜੀ ਇਹਨੂੰ ਇੱਜ਼ਤ ਮਿਲਦੀ ਸੀ ਉਹ ਦੁਬਾਰਾ ਮਿਲੇਗੀ ਬਾਕੀ ਹਰ ਬੰਦੇ ਦੀ ਆਪਣੀ رائے ਹੁੰਦੀ ਹੈ ਬਾਕੀ ਇਫਤਖਾਰ ਠਾਕਰ ਨੇ ਜਿੱਥੇ ਮਾੜੀ ਗੱਲ ਕੀਤੀ ਉਥੇ ਆ ਗੱਲ ਜਿਹੜੀ ਇਹ ਨੂੰ ਕਿਸੇ ਨੇ ਪਜ਼ੀਰਾ ਹੀ ਨਹੀਂ ਦਿੱਤੀ ਕਿ ਜੀ ਲੈਂਦੇ ਪੰਜਾਬ ਦੇ ਵਿੱਚ ਜੇ ਕੋਈ ਦਰਬਾਰ ਸਾਹਿਬ ਤੇ ਜੇ ਕੋਈ ਨਨਕਾਣਾ ਸਾਹਿਬ ਤੇ ਹਮਲਾ ਕਰੇਗਾ ਤੇ ਅਸੀਂ ਉਹਦਾ ਜਵਾਬ ਦਾਂਗੇ ਅਸੀਂ ਉਹਦੀ ਹਿਫਾਜ਼ਤ ਕਰਾਂਗੇ ਤੇ ਇਹ ਪੀਰ ਗੁਰੂ ਸਭ ਦੇ ਸਾਂਝੇ ਨੇ ਸਾਡੀ ਜ਼ਿੰਮੇਵਾਰੀ ਲੱਗੀ ਹੈ ਪਹਿਲੇ ਉਹਨਾਂ ਦਾ ਆ ਬਿਆਨ ਵੀ ਸੁਣ ਲਓ ਸ਼੍ਰੀ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਬਾਬਾ ਦੀਪ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ہری سنگھ للوا صاحب مہاراجا رنجیت سنگھ صاحب، شام سنگھ اتاری اور بھگت سنگھ بہادر oh, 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 جو اس پنجاب کی دھرتی نے پیدا جی کی. جی پیدا کیا ان کے وارث ہم ہیں اللہ سے wow, ہم wow, ہیں wow, wow, wow. ہم اس جنمنستان کی پوری ذمہ داری کے ساتھ حفاظت کریں گے کریں گے اور یہ ہمارے ذمہ ہیں. ہمارے ذمے ان کو بیچنا ہے ਕੋਈ ਵੇਚਣਾ ਹੈ ਹਾਂ ਉਹਨੂੰ ਹੀ ਵੇਚਣਾ ਹੈ ਵੇਖੋ ਜੀ ਜਿੱਥੇ ਉਹ ਆਂਦੇ ਨੇ 100 ਨੇਕੀ ਕਰ ਤੇ ਇੱਕ ਬੰਦਾ ਕੋਈ ਮਾੜਾ ਕੰਮ ਕਰ ਲਵੇ ਤੇ ਲੋਕੀ ਉਹਦੀਆਂ 100 ਜਿਹੜੀਆਂ ਨੇਕੀਆਂ ਨੇ ਉਹ ਭੁੱਲ ਜਾਂਦੇ ਨੇ ਤੇ ਉਸ ਮਾੜੇ ਕੰਮ ਤੇ ਉਹਨੂੰ ਟੀਜ਼ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਉਹਨੂੰ ਆਖਣ ਲੱਗ ਪੈਂਦੇ ਨੇ ਉਹਨੂੰ ਨਿੰਦਣ ਲੱਗ ਪੈਂਦੇ ਨੇ ਤੇ ਹੋਇਆ ਕੁਝ ਇਸ ਤਰ੍ਹਾਂ ਹੀ ਹੈ ਕਿ ਇਫਤਖਾਰ ਠਾਕੁਰ ਅਸੀਂ ਬਿਲਕੁਲ ਆਨੇ ਆ ਕਿ ਨਹੀਂ ਸੀ ਉਹਨੂੰ ਇਹ ਗੱਲ ਕਰਨੀ ਚਾਹੀਦੀ ਇੱਕ ਇੰਟਰਟੇਨਮੈਂਟ ਵਾਲਾ ਸ਼ੋਅ ਸੀ ਤੇ ਜਸਟ ਉੱਥੇ ਇੰਟਰਟੇਨਮੈਂਟ ਤੱਕ ਹੀ ਜਿਹੜਾ ਕੰਮ ਸੀ ਕਾਮੇਡੀ ਕਰਨ ਦਾ ਉਹ ਹੀ ਹੋਣੀ ਚਾਹੀਦੀ ਸੀ ਨਾ ਕਿ ਕੋਈ ਵੇਖੋ ਜੀ ਹਰ ਬੰਦੇ ਨੂੰ ਪਤਾ ਹੈ ਕਿ ਜਦੋਂ ਦੁਸ਼ਮਣ ਤੁਹਾਡੇ ਵੱਲ ਆਏਗਾ ਤੇ ਕੋਈ ਤੁਸੀਂ ਉਹਨਾਂ ਦੇ ਉੱਤੇ ਫੁੱਲ ਦੇ ਨਹੀਂ ਸੁੱਟਨੇ ਕੋਈ ਜੱਫੀਆਂ ਤੇ ਨਹੀਂ ਪਾਣੀਆਂ ਉਹਨਾਂ ਨੂੰ ਚੀਰਨਾ ਹੀ ਹੁੰਦਾ ਹੈ ਇਹ ਹਰ ਬੰਦਾ ਅਸੀਂ ਆ ਸਾਨੂੰ ਵੀ ਮਤਲਬ ਅਗਰ ਇੰਡੀਆ ਜਾਂ ਕੋਈ ਵੀ ਮੁਲਕ ਜਿਹੜਾ ਹੈ ਪਾਕਿਸਤਾਨ ਨਾਲ ਬੁਰੀ ਅੱਖ ਨਾਲ ਵੇਖੇਗਾ ਤੇ ਕੀ ਅਸੀਂ ਜੱਫੀਆਂ ਪਾਵਾਂਗੇ ਦਿਲੋਂ ਅਸੀਂ ਤੇ ਹੀ ਆਖਾਂਗੇ ਆਪਣੀ ਫੌਜ ਨੂੰ ਵੀ ਚੀਰ ਕੇ ਰੱਖ ਦੋ ਲੇਕਿਨ ਕੀ ਉਹਦਾ ਇਜ਼ਹਾਰ ਕਰਨਾ ਉਹਦਾ ਸੋਸ਼ਲ ਮੀਡੀਆ ਤੇ ਆ ਕੇ ਆਪਣੀ ਇਮੇਜ ਨੂੰ ਖਰਾਬ ਕਰਨਾ ਕੀ ਜ਼ਰੂਰੀ ਹੈ ਕਿ ਇਹ ਗੱਲ ਕਰਨੀ ਬਹੁਤ ਇਸ ਗੱਲ ਦੀ ਬਹੁਤ ਲੋੜ ਸੀ ਮੇਰੇ ਖਿਆਲ ਚ ਜੇ ਕੋਈ ਐਡੀ ਲੋੜ ਨਹੀਂ ਸੀ ਨਾ ਹੀ ਇਹਨਾਂ ਦੀ ਅਗਰ ਐਡਾ ਹੀ ਹੁੰਦਾ ਤੇ ਉਧਰ ਜਿਹੜਾ ਗੋਬਰ ਆ ਰਹੀਆ ਇਹਨਾਂ ਭੌਂਕੀ ਜਾਂਦਾ ਵੈਸੇ ਕੰਪੇਅਰ ਤੇ ਕਰਨਾ ਬਣਦਾ ਨਹੀਂਗਾ ਕਿਉਂਕਿ ਇਫਤਖਾਰ ਠਾਕੁਰ ਜਿਹੜਾ ਇੱਕ ਪੰਜਾਬੀ ਹੈ ਤੇ ਇੱਕ ਕਾਮੇਡੀਅਨ ਹੈ ਉਹਦਾ ਇਹ ਕੰਮ ਨਹੀਂ ਲੇਕਿਨ ਗੋਬਰ ਆ ਰਹੀਆ ਦਾ ਤੇ ਇੱਕੋ ਹੀ ਕੰਮ ਹੈ ਭੌਂਕਣਾ ਉਹ ਜਿੰਨਾ ਭੌਂਕਿਆ ਪਾਕਿਸਤਾਨ ਦੇ ਉੱਤੇ ਉਹਦਾ ਪਟਾਖਾ ਖੁੱਲਾ ਛੱਡੀ ਰੱਖਿਆ ਤੇ ਉਹ ਸਾਰਿਆਂ ਦੇ ਸਾਹਮਣੇ ਸੀ ਠੀਕ ਹੈ ਲੇਕਿਨ ਉਹਦੇ ਕੈਨ ਨਾਲ ਤੇ ਮਲਤਾਨ ਤੇ ਵੀ ਕਬਜ਼ਾ ਹੋ ਗਿਆ ਸੀ اسلامਾਬਾਦ ਤੇ ਵੀ ਹੋ ਗਿਆ ਸੀ ਪਿੰਡੀ ਕਰਾਚੀ ਸਾਰਾ ਕੁਝ ਜਿਹੜਾ ਵੜ ਜੋ ਫੌਜੋ ਫੌਜਾਂ ਵੜ ਗਈਆਂ ਤੇ ਮੈਂ ਕਹਿੰਨਾ ਵਾਂ ਕਿ ਮੈਂ 에ਅਰ ਫੋਰਸ ਨੂੰ ਕਹਿੰਨਾ ਮੈਂ ਨੇਵੀ ਨੂੰ ਆਨਾ ਕਿ ਨੇਵੀ ਜਿਹੜੀ ਹੈ ਹੁਣ ਕਰਾਚੀ ਪੋਰਟ ਦੇ ਉੱਤੇ ਬੰਬ ਸੁੱਟ ਦਵੇ ਤੇ ਕਰਾਚੀ ਨੂੰ ਸਾੜ ਕੇ ਰਾਖ ਕਰ ਦਵੇ ਇਹ ਗੱਲਾਂ ਜਿਹੜੀਆਂ ਨੇ ਇਹ ਗੋਬਰ ਆਰੀਆ ਵਰਗੇ ਨੂੰ ਤੇ ਸੂਟ ਕਰਦੀਆਂ ਹੋਣਗੀਆਂ जिन्ने नफरत इंतشار ਫਲਾ ਕੇ ਵੀਊ ਲੈਣੇ ਨੇ ਜਿन्ने ਨਫਰਤ ਦੀ ਖੇਡ ਖੇਡ ਕੇ ਵੀਊ ਲੈੜੇ ਨੇ ਲੇਕਿਨ ਮੇਰਾ ਨਹੀਂ ਖਿਆਲ ਕਿ ਇੱਕ ਕਮੇਡੀਅਨ ਨੂੰ ਤੇ ਠਾਕੁਰ ਸਾਹਿਬ ਨੂੰ ਜਿਹੜੀਆਂ ਨੇ ਗੱਲਾਂ ਸੂਟ ਕਰਤੀਆਂ ਸਨ ਬਾਕੀ ਦੇਵ ਕਰੋੜ ਨੂੰ ਲੈ ਕੇ ਲੈਂਦੇ ਪੰਜਾਬ ਦੇ ਵਿੱਚ ਕਾਫੀ ਲੋਕ ਨੇ ਜਿਹੜੇ ਗੱਲਾਂ ਕਰ ਰਹੇ ਨੇ ਫਿਰ ਕਰਮਜੀਤ ਅਨਮੋਲ ਜਿਹੜੇ ਨੇ ਉਹਨਾਂ ਨੂੰ ਲੈ ਕੇ ਗੱਲਾਂ ਕਰ ਰਹੇ ਨੇ ਕਿ ਰੀਸੈਂਟਲੀ ਕਰਮਜੀਤ ਅਨਮੋਲ ਪਾਕਿਸਤਾਨ ਵਿੱਚ ਆਇਆ ਤੇ ਲੋਕਾਂ ਨੂੰ ਬਾਹਰ ਨੂੰ ਥਾਂ ਨਹੀਂ ਸੀ ਲੱਭਦੀ ਕਿ ਯਾਰ ਇਹ ਮਹਿਮਾਨ ਆਏ ਨੇ ਬਲਕਿ ਨਾਟ ਓਨਲੀ ਕਰਮਚੀਤ ਅਨਮੋਲ ਬਲਕਿ ਕੋਈ ਵੀ ਪੰਜਾਬੀ ਜਿਨੇ ਸਿਰ ਤੇ ਦਸਤਾਰ ਸਜਾਈ ਹੋਵੇ ਦਸਤਾਰ ਬੰਨੀ ਹੋਵੇ ਤੇ ਦਸਤਾਰ ਦੀ ਰਿਸਪੈਕਟ ਲੈਂਦੇ ਪੰਜਾਬ ਵਾਲੇ ਕਿਵੇਂ ਕਰਦੇ ਨੇ ਆ ਇੱਕ ਵੀਡੀਓ ਵੇਖਿਓ ਚੜਦੇ ਪੰਜਾਬ ਵਾਲੇ ਤੁਹਾਨੂੰ ਪੱਗ ਦੀ ਇੱਜ਼ਤ ਬਖਾਉਣ ਸੀ ਹੈ ਲੈਂਦੇ ਵੀ ਇਵੇਂ ਸਾਰੇ ਗਾਹੋ ਆ ਦੇਖੀ ਸਰਦਾਰ ਕਿਹੋ ਜਿਹਾ ਲੱਗਦਾ ਹੈ ਜੀ ਦੇਖੋ ਜੇ ਤਾ ਪੱਗ ਦੀ ਦਸਤਾਰ ਦੀ ਤੇ ਜੇ ਮੁੰਨੇ ਹੁੰਦੇ ਪੱਗ ਨਾ ਹੁੰਦੀ ਤੇ ਚਿਹਰੇ ਨੇ ਪੁੱਛਣਾ ਮੈਨੂੰ ਸਿਰਫ ਪੱਗ ਕਰਕੇ ਕਿ ਬਾਬਾ ਫਰੀਦ ਦੀ ਦਰਗਾਹ ਇਹ ਪਾਕਪਤਨ ਅਸੀਂ ਖੜੇ ਆ ਕਲਮੰਤ ਮੁੰਡੀ ਸਾਹਿਬ ਨੇ ਕੈਨੇਡਾ ਤੋਂ ਆਏ ਨੇ ਤੇ ਦੁਨੀਆ ਕਿਸ ਤਰ੍ਹਾਂ ਫੋਟੋ ਫੋਟੋਆਂ ਕਰਵਾ ਰਹੀ ਆ ਕਿ ਜਿਸ ਤਰ੍ਹਾਂ ਕੋ ਬਹੁਤ ਵੱਡਾ ਸਟਾਰ ਹੁੰਦਾ ਜੀ ਦੇਖੋ ਤੇ ਰਿਸਪੈਕਟ ਸਾਰੀ ਕਿਹਦੀ ਆ ਪੱਗ ਦੀ ਇੰਨੀ ਕਦਰ ਆ ਇਹ ਵੇਖੋ ਕਿ ਸਿਰ ਤੇ ਦਸਤਾਰ ਸਜਾਈਏ ਤੇ ਲੈਂਦੇ ਪੰਜਾਬ ਵਾਲੇ ਉਹਨੂੰ ਹੱਥਾਂ ਤੇ ਚੁੱਕ ਲੈਂਦੇ ਨੇ ਉਹਨੂੰ ਸਿਰ ਤੇ ਬਾ ਲੈਂਦੇ ਨੇ ਬਾ ਨੂੰ ਥਾਣੀ ਲੱਭਦੀ ਕਿ ਸਰਦਾਰ ਜੀ ਆਏ ਨੇ ਇਹ ਪਿਆਰ ਹੈ ਸਾਡਾ ਤੇ ਕੀ મોદી ਦੀ ਇੱਕ ਗੰਦੀ ਰਾਜਨੀਤੀ ਦੇ ਪਿੱਛੇ ਲੱਗ ਕੇ ਅਸੀਂ ਆਪਣਾ ਪੰਜਾਬੀਆਂ ਦਾ ਜਿਹੜਾ ਪਿਆਰ ਹੈ ਉਹਨੂੰ ਐਵੇਂ ਹੀ ਰਫਾ-ਦਫਾ ਕਰ ਦਈਏ ਅਸੀਂ 나ਸਰ ਢਿੱਲੋਂ ਨੇ ਜੋ ਕੀਤਾ 나ਸਰ ਢਿੱਲੋਂ ਨੇ ਪੰਜਾਬ ਨੂੰ ਦੋਵਾਂ ਪੰਜਾਬਾਂ ਨੂੰ ਮਿਲਾਨ ਵਾਸਤੇ ਦੋਵਾਂ ਪੰਜਾਬਾਂ ਦੇ ਵਿੱਚ ਜਿਹੜਾ ਪਿਆਰ ਵਧਾਇਆ ਕੀ ਅਸੀਂ ਉਹਨੂੰ ਉਹ ਸਾਰੀ ਉਹਦੀ ਮਿਹਨਤ ਨੂੰ ਜ਼ਾਇਆ ਕਰ ਦਈਏ ਉਧਰ ਦੂਜੇ ਪਾਸੇ ਇੱਕ ਲੈnde ਪੰਜਾਬ ਦਾ ਹੀਰਾ ਇੱਕ ਲੈnde ਪੰਜਾਬ ਦਾ ਮਤਲਬ ਇਹੋ ਜਿਹਾ ਬੰਦਾ ਕਿ ਜਿਹਨੂੰ ਵੇਖ ਕੇ ਬੰਦਾ ਕਹਿੰਦਾ ਕਿ ਯਾਰ ਪੰਜਾਬੀਅਤ ਇਸ ਬੰਦੇ ਦੇ ਲੂ ਲੂ ਵਿੱਚ ਵਸਦੀ ਹੈ ਇਹ ਬੰਦਾ ਜਿਹੜਾ ਹੈ ਐਡਾ ਪਿਓਰ ਪੰਜਾਬੀ ਹੈ ਕਿ ਇਹਦੀਆਂ ਗੱਲਾਂ ਸੁਣੋ ਇਹਦੇ ਕੋਲ ਬਹਿ ਜਾਓ ਤੇ ਤੁਹਾਡਾ ਉੱਠਣ ਨੂੰ ਜੀ ਨਾ ਕਰੇ ਅੰਜਮ ਸਰੋਇਆ ਅੰਜਮ ਸਰੋਇਆ ਵਰਗਾ ਸਿੱਧਾ ਬੰਦਾ ਸਟ੍ਰੇਟ ਫਾਰਵਰਡ ਬੰਦਾ ਕਿ ਜਿੰਨੇ ਕੱਦੀ ਗੱਲ 'ਚ ਵਲ ਪਾਉਣਾ ਉਹਨੂੰ ਆਇਆ ਹੀ ਨਹੀਂ। ਇੱਕ ਉਹਦਾ ਵੀਡੀਓ ਵੇਖਣ ਡੇ ਸਾਂ ਆ ਆ ਵੇਖਿਓ ਜ਼ਰਾ ਗੱਲ ਸੁਣਿਓ। ਪੜ੍ਹਾਈ ਜਿਹੜੀ ਹੈ ਨਾ ਇਹਦੇ 'ਚ ਕੋਈ ਜਿੱਤਦਾ ਹਾਰਦਾ ਨਹੀਂ। ਇਹਦੇ ਵਿੱਚ ਮਾਵਾਂ ਹਰਦੀਆਂ ਜਿਨ੍ਹਾਂ ਦੇ ਪੁੱਤਰ ਸ਼ਹੀਦ ਹੁੰਦੇ। ਪਰ ਗੱਲ ਪਿਆ ਢੋਲ ਵਜਾਣਾ ਪੈਂਦਾ। ਜਦੋਂ મોદી ਗੱਲ ਪੈ ਗਿਆ ਨਾ ਤੇ ਫਿਰ ਉਹ ਉਹਨੂੰ ਤਨੇਸੜੀ ਦੇਣੀ ਬਣਦੀ ਸੀ। ਉਹ ਫਿਰ ਅਸੀਂ ਦਿੱਤੀ ਦੁਨੀਆ ਦੇ ਸਾਹਮਣੇ ਦਿੱਤੀ। ਕੋਈ ਬੰਦਾ ਵੀ ਜੇਸ ਮੁਲਕ 'ਚ ਰਵੇ ਜਿਹੜੇ ਘਰ 'ਚ ਰਵੇ ਉਸ ਘਰ ਦੀ ਖੈਰ ਖਾਈ ਨਾ ਚਾਵੇ ਉਹਦੀ ਗੱਲ ਨਾ ਕਰੇ। ਤਾਂ ਉਹ ਗੱਲ ਚੰਗੀ ਨਹੀਂ ਇਹ ਪਾਕਿਸਤਾਨ ਮੇਰਾ ਘਰ ਆ ਮੈਂ ਆਪਣੇ ਘਰ ਦੀ ਗੱਲ ਕੀਤੀ ਗੱਜ-ਵੱਜ ਕੇ ਕੀਤੀ ਆਪਣੇ ਮੁਲਕ ਦੀ ਗੱਲ ਕੀਤੀ ਤੇ ਕਰਦੇ ਆ ਰਹਿਣਾ ਕਿ ਕਿਸੇ ਨੂੰ ਕੋਈ ਹੱਕ ਨਹੀਂ ਆਪਣੇ ਮੁਲਕ ਵਾਸਤੇ ਆਪਣੇ ਦੇਸ਼ ਵਾਸਤੇ ਆਪਣੇ ਵਤਨ ਵਾਸਤੇ ਉਹ ਗੱਲ ਹੀ ਕਰ ਸਕੇ ਮੇਰਾ ਨਹੀਂ ਖਿਆਲ ਕਿ ਇਹੋ ਜਿਹੇ ਮੌਕੇ ਤੇ ਆਪਾਂ ਨੂੰ ਇੱਕ ਦੂਜੇ ਦੇ ਖਿਲਾਫ ਕਰ ਹੋਣਾ ਚਾਹੀਦਾ ਕਿ ਯਾਰ ਉਹਨੇ ਆ ਗੱਲ ਕਰਤੀ ਫਲਾਣੇ ਨੇ ਆ ਗੱਲ ਕਰਤੀ ਵੇਖੋ ਜੀ ਇਹ ਉਹ ਮੌਕਾ ਹੁੰਦਾ ਜ ਜਿਹਦੇ ਨਾਲ ਤੁਸੀਂ ਵੇਖੋ ਜੀ ਇਹ ਉਹ ਮੌਕਾ ਹੁੰਦਾ ਹੈ ਕਿ ਤੁਸੀਂ ਆਪਣੇ ਜਿਹੜਾ ਆਪਣੇ ਘਰ ਦੇ ਨਾਲ ਆਪਣੇ ਘਰ ਦਾ ਨਿਕਾ ਤੇ ਉਹ ਦੂਸਰੇ ਦਾ ਕੀ ਹੋਏਗਾ ਮਤਲਬ ਆਪਣੇ ਘਰ ਦੀ ਜਿਹੜਾ ਖੈਰ ਖਾਈ ਨਹੀਂ ਚਾਹੇਗਾ ਤੇ ਦੂਸਰੇ ਦੀ ਕੀ ਖੈਰ ਖਾਈ ਚਾਹੇਗਾ ਮਤਲਬ ਜਦੋਂ ਜਾਂ جنگ ਦਾ ਮਾਹੌਲ ਹੈ ਤੇ ਫੇਰ ਹਰ ਬੰਦਾ ਜਿਹੜਾ ਉਹ ਆਂਦਾ ਹੈ ਕਿ ਬਈ हां बेशक अ ज़बानਾਂ बंदे नु कंट्रोल च रखणियां चाहिदीया ने चुप रहना चाहिदा है रह होजे मौके ते हां प्यार दी ਗੱਲ ਕਰਨੀ चाहिਦੀ ਹੈ ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਕੁਛ ਖੋਫੋ ਹਰਾਸ ਜਿਹੜਾ ਘੱਟ ਹੋਵੇ ਲੋਕੀ ਪੀਸ ਚਾਹੁੰਦੇ ਨੇ ਲੋਕੀ ਲੜਾਈ ਚਾਹੁੰਦੇ ਨਹੀਂਗੇ ਇਹ ਤੇ ਇਸ ਵਾਰੀ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਸਾਰਿਆਂ ਨੂੰ ਕਿ ਕੋਈ ਬੰਦਾ ਵੀ ਜੰਗ ਦਾ ਹਾਮੀ ਨਹੀਂ ਸੀ ਕੋਈ ਬੰਦਾ ਵੀ ਜੰਗ ਚਾਹੁੰਦਾ ਹੀ ਨਹੀਂ ਸੀ ਫਿਰ ਇਫਤਖਾਰ ਠਾਕਰ ਨੂੰ ਰਿਪਲਾਈ ਦੇ ਵਿੱਚ ਜਿਹੜੇ ਸੀਐਮ ਪੰਜਾਬ ਨੇ ਚੜਦੇ ਪੰਜਾਬ ਦੇ ਭਗਵੰਤ ਮਾਨ ਉਹਨਾਂ ਦੀ ਗੱਲ ਕਿਸੇ ਨੂੰ ਨਹੀਂ ਕਿ ਚੁੱਪੀ ਉਹਨਾਂ ਦੀ ਗੱਲ ਕਿਸੇ ਨੂੰ ਨਹੀਂ ਚੁੱਪੀ ਬੜੀਆਂ ਤਤੀਆਂ ਗੱਲਾਂ ਕੀਤੀਆਂ ਕਿ ਲਾਹੌਰ ਤੇ ਕਬਜ਼ਾ ਕਰ ਲੋ ਤੇ ਆਂਦੇ ਨੇ ਕਿ ਘੰਟੇ ਬਾਅਦ ਤੁਸੀਂ ਵਾਪਸ ਦੇ ਜਾਣਾ ਕਿ ਇਹ ਤੇ ਭੁੱਖ ਮਰਾਂ ਇੰਜ ਹੋਣ ਰਿਹਾ ਨਹੀਂ ਹੋ ਰਿਹਾ ਉਹ ਹੀ ਲਾਹੌਰ ਮਹਾਰਾਜਾ ਰਣਜੀਤ ਸਿੰਘ ਦਾ ਲਾਹੌਰ ਉਹ ਹੀ ਲਾਹੌਰ ਜਿਹੜੀ ਪੰਜਾਬ ਦਾ ਦਿਲ ਹੈ ਉਸੇ ਲਾਹੌਰ ਬਾਰੇ ਗੱਲ ਕਰਨੇ ਸਨ ਜਿੱਥੇ ਪੰਜਾਬੀ ਆਉਂਦੇ ਨੇ ਤੇ ਆਂਦੇ ਨੇ ਕਿ ਵਾਕਈ ਸਵਾਦ ਆ ਗਿਆ ਮਜ਼ਾ ਆ ਗਿਆ ਤੇ ਜਿਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨੀਗਾ ਠੀਕ ਹੈ ਤੇ ਉਹਦੇ ਬਾਰੇ 'ਚ ਆ ਜਰਾ ਸੁਣਿਓ ਕਿ ਕਿਵੇਂ ਬੈਠੇ ਸੀ ਬਕਸਾਂ ਦੇ ਹਾਕ ਦੇ ਜਿਹੜੇ ਨੇ ਉਹ ਇੱਥੇ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ ਮੇਰੇ ਨਾਲ ਲਫਟ ਚੈਲੰਜ ਵੀ ਹੁੰਦੇ ਸੀ ਠੀਕ ਹੈ ਨਾ ਉੱਥੇ ਤਾਂ ਭੁੱਖਮਰੀ ਗਰੀਬੀ ਉਹ ਤਾਂ ਕਹਿੰਦੇ ਆਪ ਕਹਿੰਦੇ ਜਿੱਤ ਲੋ ਲਾਹੌਰ ਨੂੰ ਘੰਟੇ ਬਾਅਦ ਮੋੜ ਦੋਗੇ ਸਾਡੇ ਹਾਲਾਤ ਦੇਖ ਕੇ ਤੁਸੀਂ ਆਹ ਦਾ ਉੱਥੇ ਹਾਲਾਤ ਹੋਏ ਹੋ ਮੈਨੇ ਉਹ ਦੂਜੇ ਇੱਕ ਹੋਰ ਲੇਗਾ ਕਹਿੰਦਾ ਗੱਲਾਂ ਲਾਹੌਰ ਕੋ ਕਰਾਚੀ ਵੀ ਦੇ ਦੋ ਯਾਰ ਰੋਟੀ ਖਾਂਦੇ ਹੋ ਜਾਣਗੇ ਉਹਨਾਂ ਦਾ ਹਾਲਾਤ ਤਾਂ ਇਹ ਨੇ ਉਹਨਾਂ ਦੇ ਇਕਨੋਮੀ ਉਹਨਾਂ ਦੀ ਜਿਹੜੀ ਆ ਉਹ ਬਿਲਕੁਲ ਆਹ ਜਿਹੇ ਪੰਗੇ ਲੈ ਕੇ ਇਹਦਾ ਕਿਸੇ ਨੇ ਗੁੱਸਾ ਨਹੀਂ ਕੀਤਾ ਲੇਕਿਨ ਇਹਦੇ ਪਿੱਛੇ ਇੱਕ ਬੰਦਾ ਖਲੋਤਾ ਸੀ ਕਰਮਜੀਤ ਅਨਮੋਲ ਜਿਹੜਾ ਹੁਣੇ ਪਾਕਿਸਤਾਨ ਆਇਆ ਤੇ ਲੋਕਾਂ ਨੇ ਮਤਲਬ ਮੈਂ ਪਹਿਲੇ ਵੀ ਦੱਸਿਆ ਕਿ ਸਿਰ ਮੱਥੇ ਪਾਇਆ ਤੇ ਉਹ ਜੀ ਚੁੱਪ ਕਰਕੇ ਪਿੱਛੇ ਹੱਸਦਾ ਰਿਹਾ ਲੋਕਾਂ ਨੇ ਬੜਾ ਗੁੱਸਾ ਕੀਤਾ ਕਿ ਇਸ ਬੰਦੇ ਨੂੰ ਬੋਲਣਾ ਚਾਹੀਦਾ ਸੀ ਮੈਂ ਇਧਰਲੇ ਪੰਜਾਬ ਵਾਲਿਆਂ ਨੂੰ ਇਹ ਦੱਸ ਦੇਵਾਂ ਕਿ ਯਾਰ ਉਹਦਾ ਤੁਸੀਂ ਕਿ ਉਹ ਜਦੋਂ ਸੀਐਮ ਗੱਲ ਕਰਨ ਰਿਹਾ ਸੀ ਤੇ ਉਹਨੂੰ ਕੀ ਆਂਦਾ ਬਈ ਮਾਇਕੂਰਾ ਕਰ ਦੇ ਮੈਨੂੰ ਗੱਲ ਕਰਨ ਦੀ ਤੂੰ ਗਲਤ ਗੱਲ ਕਰਨਿਆ ਉਹ ਕਰ ਸਕਦਾ ਸੀ ਇੱਥੇ মিডিਆ ਦੇ ਸਾਹਮਣੇ ਤਾਂ ਨਹੀਂ ਸੀ ਕਰ ਸਕਦਾ ਲੇਕਿਨ ਅਗਰ ਤੁਸੀਂ ਉਸ ਬੰਦੇ ਦਾ ਫੇਸ ਵੇਖੋ ਉਸ ਬੰਦੇ ਦਾ ਮੂੰਹ ਥੱਲੇ ਸੀ ਉਹਦੇ ਮੂੰਹ ਤੇ ਜਿਹੜਾ ਹਾਸਾ ਸੀ ਉਹ ਹਾਸਾ ਸ਼ਰਮਿੰਦਗੀ ਵਾਲਾ ਸੀ ਉਹ ਹਾਸਾ ਉਹਨੂੰ ਯਾਦ ਦਿਵਾਉਣ ਰਿਹਾ ਸੀ ਕਿ ਗਲਤ ਗੱਲ ਕਰਨ ਰਿਹਾ ਅਗਲਾ ਜਿਹੜਾ ਬੰਦਾ ਖਲੋਤਾ ਹੈ ਗਲਤ ਗੱਲ ਕਰਨ ਰਿਹਾ ਉਹ ਮੂੰਹ ਥੱਲੇ ਕਰਕੇ ਸ਼ਰਮਿੰਦਗੀ ਵਾਲਾ ਹਾਸਾ ਹੱਸਣ ਰਿਹਾ ਸੀ ਨਾ ਕਿ ਤੰਜੀਆ ਪਾਕਿਸਤਾਨ ਵੱਲ ਜਾਂ ਲੈਂਦੇ ਪੰਜਾਬ ਵੱਲ ਕੋਈ ਉਹ ਹੱਸ ਕੇ ਤੇ ਪਾਕਿਸਤਾਨ ਦਾ ਮਖੌਲ ਉਡਾਣ ਰਿਹਾ ਸੀ ਫਿਰ ਆਪਾਂ ਇਹ ਜਿਹੜਾ ਜੋੜਾ ਹੈ ਇਸ ਜੋੜੇ ਨੂੰ ਕਿਵੇਂ ਭੁੱਲ ਜਾਈਏ ਜੀ ਪੰਜਾਬੀ ਟਰੈਵਲ ਕਪਲ ਆਪਣਾ ਆਪ ਭੁਲਾਤਾ ਲੈਂਦੇ ਪੰਜਾਬ ਵਾਲਿਆਂ ਨੇ ਕਿ ਇਹਨਾਂ ਬੰਦਿਆਂ ਦੇ ਪਿੱਛੇ ਕਿ ਤੁਸੀਂ ਜੀ ਲੈਂਦੇ ਪੰਜਾਬ ਜਾਏ ਉਹ ਤੁਹਾਨੂੰ ਇੰਨਾ ਕੁ ਮਤਲਬ ਪ੍ਰੋਟੋਕੋਲ ਇੰਨੀਆਂ ਖੁਸ਼ੀਆਂ ਇੰਨਾ ਚਾਪ ਲੈ ਕੇ ਫਿਰਦੇ ਰਹੇ ਹਰ ਥਾਂ ਤੇ ਜਗਾ ਜਗਾ ਤੇ ਲੈ ਕੇ ਗਏ ਠੀਕ ਹੈ ਇੰਨਾ ਪਿਆਰ ਦਿੱਤਾ ਭਾਵੇਂ ਉਹ ਸਮੀ ਜੱਟ ਹੋਵੇ ਭਾਵੇਂ ਅੰਜਮ ਸਰੋਇਆ ਹੋਵੇ ਭਾਵੇਂ ਵਿਕਾਸ ਭਿੰਡਰ ਹੋਵੇ ਤੇ ਭਾਵੇਂ ਨਾਸਰ ਢਿੱਲੋਂ ਹੋਵੇ ਕਿਸੇ ਨੇ ਵੀ ਘੱਟ ਨਹੀਂ ਕੀਤੀ ਬਲਕਿ ਜਿੱਥੇ ਵੀ ਜਾਂਦੇ ਸਨ ਲੋਕੀ ਸਿਰ ਮੱਥੇ ਇਹਨਾਂ ਨੂੰ ਚੁੰਮਦੇ ਸਨ ਸਿਰ ਮੱਥੇ ਤੇ ਬਾਂਦੇ ਸਨ ਕਿ ਜੀ ਸਾਡੇ ਪਰੌਣੇ ਆਏ ਨੇ ਚੜਦੇ ਪੰਜਾਬ ਤੋਂ ਤੇ ਇਹਨਾਂ ਨੇ ਜਿਹੜੀ ਖੇਡਾਈ ਐ ਅਫਗਾਨਿਸਤਾਨ ਦੇ ਵਿੱਚ ਇੱਕ ਵਲੌਗ ਦੇ ਵਿੱਚ ਇਹਨਾਂ ਨੇ ਗੱਲ ਕੀਤੀ ਆ ਸੁਣਿਓ ਜ਼ਰਾ ਇਹ ਤਾਂ ਇਹ ਚਾਹੁੰਦੇ ਐ ਇਹ ਚਾਹੁੰਦੇ ਇਹ ਤਾਂ ਕਹਿੰਦੇ ਵੀ ਚੱਕ ਦੋ ਕੰਮ ਨੂੰ ਕਹਿੰਦੇ ਅੱਧਾ ਤੁਸੀਂ ਦੱਬ ਲੋ ਉਧਰਲੇ ਪਾਸੇ ਉਹ ਅਟੈਕ ਕਰਕੇ ਆ ਜੋ ਅੱਧਾ ਕਸੀਂ ਦੱਬ ਲੈਨੇ ਆਂ ਅੱਧਾ ਤੁਸੀਂ ਦੱਬ ਲੋ ਅੱਧਾ ਕਸੀਂ ਦੱਬ ਲੈਨੇ ਆਂ ਇਹ ਤੇ ਇਹੀ ਚਾਹੁੰਦੇ ਨੇ ਮਤਲਬ ਯਾਰ ਐਡਾ ਸੌਖਾ ਹੁੰਦਾ ਤੇ ਹੁਣ ਤੇ ਕਦੇ ਦਾ ਦੱਬਿਆ ਜਾਂਦਾ ਸਰਦਾਰ ਜੀ ਕਦੇ ਦਾ ਦਬਿਆ ਜਾਂਦਾ ਬਾਕੀ ਮੈਂ ਆਪਣੇ ਮੈਂ ਤੁਹਾਡਾ ਪੂਰਾ ਇੰਟਰਵਿਊ ਸੁਣਿਆ ਪੂਰਾ ਬਲਕੇ ਵਲੌਗ ਜਿਹੜਾ ਹੈ ਵੇਖਿਆ ਹੈ ਪੂਰੀ ਗੱਲ ਕਿ ਯਾਰ ਇਹਦੀ ਤਹਕੀਕ ਤੇ ਕਰੀਏ ਲੋਕੀ ਇੰਨਾ ਕੁ ਕਲਿੱਪ ਚੁੱਕ ਕੇ ਗੱਲ ਮਾੜੀ ਸੀ ਤੁਹਾਨੂੰ ਗੱਲ ਮਾੜੀ ਸੀ ਤੁਹਾਨੂੰ ਇਹ ਗੱਲ ਨਹੀਂ ਸੀ ਕਰਨੀ ਚਾਹੀਦੀ ਤੁਹਾਨੂੰ ਉਹਨਾਂ ਬਲਕੇ ਨਮਕ ਹਰਾਮੀ ਤੁਸੀਂ ਨਹੀਂ ਕੀਤੀ ਨਮਕ ਹਰਾਮੀ ਉਹਨਾਂ ਨੇ ਕੀਤੀ ਉਹ ਜਿਹੜੇ ਪਠਾਨ ਜਿਨ੍ਹਾਂ ਨੂੰ ਮਤਲਬ ਇੱਥੇ ਪਾਕਿਸਤਾਨ ਨੇ ਆਪਣੀ ਧਰਤੀ ਦੇ ਉੱਤੇ ਰਹਿਣ ਵਾਸਤੇ ਰੈਫਿਊਜੀਜ਼ ਦੇ ਤੌਰ ਤੇ ਆਪ ਥਾਂ ਦਿੱਤੀ ਕਿ ਆਓ ਇੱਥੇ ਖਾਓ ਇੱਥੇ ਪੀਓ ਕਮਾਓ ਸਾਰਾ ਕੁਝ ਕਰੋ ਜਦੋਂ ਤੁਹਾਡੇ ਹਾਲਾਤ ਨਹੀਂਗੇ ਠੀਕ ਅਫਗਾਨਿਸਤਾਨ ਦੇ ਹਾਲਾਤ ਖਰਾਬ ਸਨ ਤੇ ਤੁਸੀਂ ਇੱਥੇ ਰਹਿ ਸਕਦੇ ਹੋ ਫਿਰ ਜਦੋਂ ਅ ইমরান ਖਾਨ ਦੀਆਂ ਵੀ ਤੁਸੀਂ ਸਾਰੀਆਂ ਜਿਹੜੀਆਂ ਕੋਸ਼ਿਸ਼ਾਂ ਸਾਰੀਆਂ ਜਿਹੜੀਆਂ ਮਿਹਨਤਾਂ ਸਨ ਉਹਦੇ ਤੇ ਪਾਣੀ ਫੇਰਤਾ ইমরান ਖਾਨ ਨੇ ਬੜੇ ਵੱਡੇ ਕੰਮ ਕੀਤੇ ਦੋ ਕੰਮਤੋਂ ਜੀ ਉਹਨੇ ਪੜੇ ਕੀਤੇ ਲੇਕਿਨ ਕਰਤਾਰਪੁਰ ਕੋਰੀਡੋਰ ਜਿਹੜਾ ਪੰਜਾਬੀਆਂ ਵਾਸਤੇ ਇੱਕ ਇਹੋ ਜੀ ਚੀਜ਼ ਸੀ ਕਿ ਜਿਹਦੇ ਉੱਤੇ ਗਾਣੇ ਵੀ ਬਣ ਗਏ ਜਿਹਦੇ ਉੱਤੇ ইমরান ਖਾਨ ਨੂੰ ਕ੍ਰੈਡਿਟ ਵੀ ਦਿੱਤਾ ਗਿਆ ਦੂਜਾ ਕੰਮ ਸੀ ਅਮਰੀਕਾ ਨੂੰ ਅਫਗਾਨਿਸਤਾਨ ਵਿੱਚ ਚੋਕ ਕੱਢਣਾ ਅਫਗਾਨਿਸਤਾਨ ਤੋਂ ਚੁੱਪ ਜਾਣਾ ਜੇ ইমরান ਖਾਨ ਅਮਰੀਕਾ ਨੂੰ ਅੱਡੇ ਦੇ ਦਿੰਦਾ ਜਿਵੇਂ ਕਿ ਅਮਰੀਕਾ ਪਹਿਲੇ ਬੈ ਕੇ ਪਾਕਿਸਤਾਨ ਦੇ ਵਿੱਚ ਪਾਕਿਸਤਾਨੀ ਅੱਡਿਆਂ ਤੋਂ ਆਪਣੇ ਅਟੈਕ ਕਰਦਾ ਸੀ ਅਫਗਾਨਿਸਤਾਨ ਦੇ ਵਿੱਚ ਆਪਣੀ ਫੌਜ ਨੂੰ ਇੱਥੋਂ ਸਪਲਾਈ ਦੇਂਦਾ ਸੀ ਸਾਰੀ ਠੀਕ ਹੈ ਤੇ ਉਹ ਜਦੋਂ ইমরান ਖਾਨ ਆਇਆ ਤੇ ਉਹਨੇ ਆਖਿਆ ਭਾਈ ਸਾਡੀ ਜਿਹੜੀ ਜ਼ਮੀਨ ਹੈ ਉਹ ਅਸੀਂ ਨਹੀਂ ਯੂਜ਼ ਹੋਣ ਦੇਣੀ ਦੂਸਰਿਆਂ ਦੇ ਖਿਲਾਫ ਤੇ ਸਪੈਸ਼ਲੀ ਅਫਗਾਨਿਸਤਾਨ ਦੇ ਖਿਲਾਫ ਅਸੀਂ ਇਹ ਆਪਣੀ ਧਰਤੀ ਜਿਹੜੀ ਇਸਤੇਮਾਲ ਨਹੀਂ ਹੋਣ ਦੇਣੀ ਜਦੋਂ ਉਹਨਾਂ ਦੇ ਅੱਡੇ ਬੰਦ ਕਰਤੇ ਤੇ ਫਾਈਨਲੀ ਅਮਰੀਕਾ ਨੂੰ ਸਮਝ ਲੱਗ ਗਈ ਕਿ ਅਸੀਂ ਅਫਗਾਨਿਸਤਾਨ 'ਚ ਕਾਮਯਾਬ ਨਹੀਂ ਹੋ ਸਕਦੇ ਔਰ ਛੱਡ ਕੇ ਭੱਜ ਗਿਆ ਫਿਰ ਜਿਹੜਾ ਅਸਲਾ ਛੱਡ ਕੇ ਗਿਆ ਜ ਉਹ ਹੀ ਤੁਸੀਂ ਨਮਕਰਾਮੋ ਪਾਕਿਸਤਾਨ ਦੇ ਖਿਲਾਫ ਇਸਤੇਮਾਲ ਕਰਨ ਦੇ ਹੋ ਅੱਛਾ ਹੁਣ ਵਾਪਸ ਆ ਜਾਨੇ ਜੀ ਇਸ ਜੋੜੇ ਦੇ ਉੱਤੇ ਪੰਜਾਬੀ ਟਰੈਵਲ ਕਪਲ ਆਲੇ ਮੈਨੂੰ ਪਤਾ ਚੜ੍ਹਦੇ ਪੰਜਾਬ ਤੋਂ ਬਹੁਤ ਸਾਰੇ ਲੋਕਾਂ ਦੇ ਮੈਂ ਕਮੈਂਟ ਪੜੇ ਜਿਹੜੇ ਆਂਦੇ ਸਨ ਕਿ ਇਹ ਪਾਕਿਸਤਾਨ ਆਉਣ ਤੇ ਇਹਨਾਂ ਨੂੰ ਜੂਤ ਫੇਰਿਓ ਵੇਖੋ ਜੀ ਪੰਜਾਬੀ ਸਪੈਸ਼ਲੀ ਗੈਸਟ ਕੋਈ ਵੀ ਹੁੰਦਾ ਹੈ ਨਾ ਮਹਿਮਾਨ ਤੇ ਉਹ ਆਪਣਾ ਪਰੋਣਾ ਹੈ ਮਹਿਮਾਨ ਹੈ ਠੀਕ ਹੈ ਉਹਦੀ ਇੱਜ਼ਤ ਕਰਨਾ ਉਹਨੂੰ ਰਿਸਪੈਕਟ ਦੇਣਾ ਸਾਡੇ ਤੇ ਫਰਜ਼ ਹੈ ਅਸੀਂ ਉਹ ਕੋਈ ਚਾਲ ਕੇ ਸਾਡੇ ਘਰ ਆ ਜੇ ਆਂਦੇ ਨੇ ਸਿਆਣੇ ਆਂਦੇ ਨੇ ਦੁਸ਼ਮਣ ਵੀ ਟੁਰ ਕੇ ਘਰ ਆ ਜੇ ਤੇ ਉਹਨੂੰ ਕੋਈ ਆਏ ਨੂੰ ਕੁਛ ਨਾ ਆਖੋ ਫਤਕ ਨਾ ਆਖੋ ਜਿਹੜਾ ਟੁਰ ਕੇ ਤੁਹਾਡੇ ਘਰ ਹੀ ਆ ਜੇ ਤੇ ਬਾਕੀ ਚੀਜ਼ਾਂ ਇਹ ਨੇ ਕਿ ਮੈਂ ਲੈਂਦੇ ਪੰਜਾਬ ਵਾਲਿਆਂ ਨੂੰ ਆਖਾਂਗਾ ਕਿ ਇਹਨਾਂ ਦਾ ਲੈਂਦਾ ਚੜਦਾ ਦੋਵੇਂ ਕਿ ਅਗਰ ਤੁਸੀਂ ਇਹਨਾਂ ਦਾ ਵਲੌਗ ਵੇਖਿਆ ਤੇ ਉਹਦੇ ਵਿੱਚ ਪਹਿਲੇ ਦੋ ਲੈਣਾ ਤੇ ਆਪਾਂ ਸੁਣ ਲਈਆਂ ਕਿ ਦੱਬ ਲਓ ਇਹ ਤੇ ਚਾਹੁੰਦੇ ਨੇ ਕਿ ਦੱਬ ਲਓ ਲੇਕਿਨ ਉਸ ਤੋਂ ਅੱਗੇ ਜਿਹੜੀ ਉਹਨੇ ਗੱਲ ਕੀਤੀ ਉਹ ਕਿਸੇ ਨੇ ਨੀ ਸੁਣੀ ਜਿਹਦੇ ਵਿੱਚ ਉਹਨੇ ਆਖਿਆ ਕਿ ਨਹੀਂ ਭਾਈ ਅਸੀਂ ਤੇ ਪੀਸ ਚਾਉਂਦੇ ਆ ਅਸੀਂ ਲੜਾਈ ਨਹੀਂ ਚਾਹੁੰਦੇ ਅਸੀਂ ਅਮਨ ਚਾਹੁੰਨੇ ਆ ਸੁਣਿਓ ਇਹ ਤਾਂ ਐ ਚਾਹੁੰਦੇ ਆ ਇਹ ਚਾਹੁੰਦੇ ਇਹ ਤਾਂ ਕਹਿੰਦੇ ਵੀ ਚੱਕ ਦੋ ਕੰਮ ਨੂੰ ਕਹਿੰਦੇ ਅੱਧਾ ਕਿ ਤੁਸੀਂ ਦੱਬ ਲੋ ਉਧਰਲੇ ਪਾਸੇ ਉਹ ਅਟੈਕ ਕਰਕੇ ਅ ਜਦਾਂ ਕਹ ਅਸੀਂ ਦੱਬ ਲੈਨੇ ਅਸੀਂ ਕਹਿੰਨੇ ਆ ਨਾ ਭਾਈ ਉਸ ਦਾ ਜੰਗ ਅਮਨੀ ਚਾਹੁੰਦੇ ਅਸੀਂ ਦਾ ਜੰਗ ਨਹੀਂ ਚਾਹੁੰਦੇ ਅਸੀਂ ਅਮਨ ਚਾਹੁੰਨੇ ਆ ਸ਼ਾਂਤੀ ਚਾਹੁੰਨੇ ਆ ਕੋਈ ਕੋਈ ਡਾਂਟ ਵਾਂਟ ਵਾਰ ਯੂ ਵਾਂਟ ਵਾਰ ਨੋ ਯੂ ਯੂ ਵਾਂਟ ਵਾਰ ਯਾ ਆਈ ਵਾਂਟ ਵਾਰ ਵਿਦ ਪਾਕਿਸਤਾਨ but we don't want because you see the condition of the afghanistan now in these days ਅਸਲ ਜੇ ਰੌਲਾ ਇੱਥੇ ਹੈ ਕਿ ਸਾਨੂੰ ਗੱਲ ਮਰੋੜ ਤਰੋੜ ਕੇ ਜਿਹੜੀ ਉਹ ਵਹਾਈ ਜਾਂਦੀ ਹੈ ਅੱਜ ਕੱਲ AI ਦਾ ਦੌਰ ਹੈ ਕੋਈ ਚੀਜ਼ ਵੀ ਆ ਵੇਖੋ ਆ ਕੀ ਚੱਲਣ ਡਿਆ ਪਿੱਛੇ ਹੈ ਕੁਝ ਵੀ ਬਣ ਜਾਂਦਾ ਹੈ AI ਤੋਂ ਤੁਸੀਂ ਕੋਈ ਵੀ ਚੀਜ਼ ਬਣਾ ਲੈਂਦੇ ਹੋ ਤੇ ਆਪਣੇ ਪੰਜਾਬੀ ਭਰਾ ਸਿੱਧੇ ਸਾਦੇ ਉਹਨਾਂ ਨੂੰ ਜੋ ਤੁਸੀਂ ਉਹਨਾਂ ਦੇ ਸਾਹਮਣੇ ਰੱਖ ਦੋ ਉਹਨਾਂ ਨੇ ਆਖਣਾ ਲੈ ਬਈ ਇਹੋ ਕੋਸ਼ੀ ਹੈ ਇਹ ਤੇ ਵਾਕਈ ਇੰਜ ਹੋ ਗਿਆ ਹੁਣ ਗੱਲ ਆਪਾਂ ਕਰ ਲੈਨੇ ਆ ਲੜਾਈ ਦੀ ਕਿ ਪਾਕਿਸਤਾਨ ਨੇ ਪੰਜਾਬ ਤੇ ਹਮਲਾ ਕੀਤਾ ਬਿਲਕੁਲ ਨਹੀਂ ਕੀਤਾ ਸਿਰਫ ਕਿਸੇ ਸਿਵਿਲਿਅਨ ਤੇ ਕੋਈ ਅਟੈਕ ਨਹੀਂ ਹੋਇਆ ਪਾਕਿਸਤਾਨ ਵੱਲੋਂ ਪਹਿਲੇ ਵੀ ਆਖਿਆ ਗਿਆ ਸੀ ਇਹਦੀ ਹੁਣ ਰੀਜ਼ਨ ਕੀ ਹੈ ਕਿ ਕਿਉਂ ਨਹੀਂ ਕੀਤਾ ਵੇਖੋ ਇੰਡੀਆ ਦੇ ਵਿੱਚ ਇੱਕੋ ਹੀ ਇਹੋ ਜੀ ਸਟੇਟ ਹੈ ਜਿਹੜੀ ਪਾਕਿਸਤਾਨ ਨਾਲ ਬੜੀ ਕਲੋਜ਼ ਹੈ ਪਾਕਿਸਤਾਨ ਨਾਲ ਬੜਾ ਪਿਆਰ ਹੈ ਤੇ ਉਹ ਹੈ ਪੰਜਾਬ ਜਿਹਨੂੰ ਆਪਾਂ ਚੜ੍ਹਦਾ ਪੰਜਾਬ ਆਂਨੇ ਆ ਤੇ ਉਹਦਾ ਲੈਹਿੰਦੇ ਪੰਜਾਬ ਨਾਲ ਪਿਆਰ ਜਿਹੜਾ ਹੈ ਉਹ ਬਹੁਤ ਗੂੜਾ ਹੈ ਤੇ ਉਹ ਨਹੀਂ ਚਾਹੁੰਦੇ ਕਿ ਉਹ ਦੋਵੇਂ ਆਪਸ ਲੜਨ ਚੜਦਾ ਤੇ ਲੈਂਦਾ ਪੰਜਾਬ ਦੋਵੇਂ ਆਪਸ ਲੜਨਾ ਚਾਹੁੰਦੇ ਹੀ ਨਹੀਂ ਤੇ ਨਾ ਪਾਕਿਸਤਾਨ ਦੀ ਸਰਕਾਰ ਚਾਹੁੰਦੀ ਸੀ ਕਿ ਹਮਲਾ ਕਰੇ ਔਰ ਕਈ ਵਾਰੀ ਮੀਡੀਆ ਤੇ ਆ ਕੇ ਡੀਜੀਆਈਐਸਪੀਆਰ ਨੇ ਵੀ ਆਖਿਆ ਕਿ ਅਸੀਂ ਇੰਡੀਆ ਤੇ ਹਮਲਾ ਨਹੀਂ ਕੀਤਾ ਨਹੀਂ ਕੀਤਾ ਉਧਰ ਉਹ ਬਲੈਕਆਊਟ ਹੋਇਆ ਪਿਆ ਹੈ ਉਹਨਾਂ ਦਾ ਜਿਹੜਾ ਮੀਡੀਆ ਚੜਦੇ ਪੰਜਾਬ ਦਾ ਉੱਥੇ ਇੱਕ ਖੌਫ ਤੇ ਇੱਕ دہشت ਜਿਹੜੀ ਵਹਾਈ ਜਾਣ ਲਈ ਲੋਕਾਂ ਨੂੰ ਕਿ ਪਾਕਿਸਤਾਨ ਨੇ ਤੇ ਹਮਲਾ ਕਰਤਾ ਡਰੋਨ ਕਾਲ ਤੇ ਇੰਜ ਕਰਤਾ ਉੰਜ ਕਰਤਾ ਉਹ ਡਰੋਨ ਆਉਣ ਕਿੱਥੋਂ ਡੇ ਸਨ ਉਹ ਵੀ ਤੁਹਾਨੂੰ ਦੱਸਾਂਗਾ ਮੈਂ ਪਹਿਲਾਂ ਹੀ ਆਖਿਆ ਸੀ ਮੋਦੀ ਦੀ ਗੇਮ ਐ ਮੋਦੀ ਦੀ ਖੇਡ ਐ ਸਾਰੀ ਮੋਦੀ ਕਰਾਉਣ ਰਿਹਾ ਤੇ ਮੋਦੀ ਹੀ ਡਿਫੈਂਸ ਕਰਨ ਰਿਹਾ ਆਪ ਹੀ ਬੰਦਾ ਕਰਾ ਕੇ ਤੇ ਆਪ ਹੀ ਮਰੀ ਜਾਏ ਠੀਕ ਐ ਆਪ ਇਧਰੋਂ ਡਾਲਿਆ ਮੋਬਾਈਲ ਇਧਰੋਂ ਡਾਲਿਆ ਡਰੋਨ ਤੇ ਆਪ ਹੀ ਸੁੱਟ ਲਿਆ ਐਸ 400 ਨਾਲ ਤੇ ਆਖਿਆ ਜੀ ਅਸੀਂ ਤੇ ਪਾਕਿਸਤਾਨ ਵੱਲੋਂ ਆਏ ਡਰੋਨ ਜਿਹੜੇ ਨੇ ਉਹ ਸੁੱਟਦੇ ਨੇ ਅਸੀਂ ਆਏ ਬੰਬ ਜਿਹੜੇ ਨੇ ਉਹਨਾਂ ਨੂੰ ਹਵਾ ਵਿੱਚ ਹੀ ਤਬਾਹ ਕਰਤਾ ਆਪ ਵੀ ਤੁਸੀਂ ਚਲਾਈ ਜਾਂਦੇ ਹੋ ਆਪ ਹੀ ਡਿਫੈਂਸ ਕਰੀ ਜਾਂਦੇ ਹੋ ਮੇਰੇ ਪਿੱਛੇ ਇੱਕ ਵੀਡੀਓ ਚੱਲ ਰਿਹਾ ਐ ਇਸ ਵੀਡੀਓ ਵਿੱਚ ਵੇਖੋ ਗੌਰ ਨਾਲ ਗੌਰ ਨਾਲ ਵੇਖਿਓ ਜਰਾ ਇਹ ਗੌਰ ਗੌਰ ਕਰੋ ਇਹਦੇ ਉੱਤੇ ਕਿ ਆਬ ਉੱਡਣ ਕਿਥੋਂ ਡਿਆ ਐ ਠੀਕ ਐ ਤੇ ਜਾ ਕੇ ਤੇ ਮਤਲਬ ਡਿੱਗਣ ਜਦੋਂ ਉੱਡਿਆ ਐ ਤੇ ਫਿਰ S400 ਨੇ ਉਹਨੂੰ ਡਿਸਟਰੋਏ ਕੀਤਾ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਇਹ ਵੀਡੀਓ ਸਾਹਮਣੇ ਆਈ ਹੈ ਇੰਡੀਆ ਤੋਂ ਹੀ ਆਈ ਹੈ ਠੀਕ ਹੈ ਕਿ ਜਿੱਥੋਂ ਮਿਜ਼ਾਇਲ ਫਾਇਰ ਵੀ ਉੱਥੋਂ ਹੀ ਹੋਇਆ ਇੱਕੋ ਹੀ ਵੀਡੀਓ ਦੇ ਵਿੱਚ ਰਿਕਾਰਡ ਹੋ ਗਿਆ ਮਤਲਬ ਜਦੋਂ ਬਾਰਡਰ ਪਰੋਂ ਜੇ ਹੁੰਦਾ ਤੇ ਫਿਰ ਫਾਇਰ ਹੁੰਦਾ ਨਜ਼ਰ ਨਾ ਆਉਂਦਾ ਉੱਤੋਂ ਹਵਾ ਵਿੱਚ ਆਉਂਦਾ ਦਿਸਦਾ ਤੇ ਉੱਥੇ ਬਲਾਸਟ ਹੁੰਦਾ ਲੇਕਿਨ ਇਹ ਇੱਥੋਂ ਉਡਣ ਰਿਹਾ ਹੈ ਤੇ ਉੱਥੇ ਹੀ ਬਲਾਸਟ ਹੋਈ ਜਾਣ ਰਿਹਾ ਹੈ ਇੱਥੋਂ ਉੱਡ ਕੇ ਜਿਹੜਾ ਇੱਥੋਂ ਫਾਇਰ ਹੋਣ ਰਿਹਾ ਹੈ ਤੇ ਇੱਥੇ S400 ਲੱਗਾ ਇੱਥੋਂ ਨ ਜੋੜਦਾ ਤੇ S400 ਹੀ ਤੋਂ ਡਿਸਟਰੋਏ ਉਹਨੂੰ ਕਰਨ ਰਿਹਾ ਹਵਾ ਦੇ ਵਿੱਚ ਹਲੋ ਵੈਰੂ ਜੀ ਕਾ ਖਾਲਸਾ ਵੈਰੂ ਜੀ ਕੀ ਫਤਿਹ ਜੀ ਹਾਂ ਜੀ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਅਪਡੇਟ ਹੈ ਉੱਥੇ ਕਿੱਥੇ ਕਿੱਥੇ ਮਿਜ਼ਾਈਲਾਂ ਡਿੱਗੀਆਂ ਨੇ ਅੰਮ੍ਰਿਤਸਰ ਅ ਭਾਈ ਸਾਹਿਬ ਮੈਂ ਇਹੀ ਗੱਲ ਕਰਨੀ ਸੀ ਜੀ ਮੇਰਾ ਪਿੰਡ ਬਾਰਡਰ ਤੋਂ 2 ਕਿਲੋਮੀਟਰ ਦੂਰ ਹੈ ਅਲੜੇ ਕੋਲ ਅੱਛਾ ਠੀਕ ਹੈ ਤੇ ਉੱਥੇ ਨਾ ਜੀ ਇਹਨਾਂ ਨੇ ਖੇਤਾਂ ਦੇ ਵਿੱਚ ਨਾ ਟੈਂਕ ਲਾਏ ਹੋਏ ਨੇ ਰੁੱਖਾਂ ਥੱਲੇ ਜਾਲ ਪਾ ਪਾ ਕੇ ਅੱਛਾ ਠੀਕ ਹੈ ਕੈਮੋਫਲੇਜ ਤੇ ਹੋਏ ਨੇ ਤੇ ਰਾਤ ਹਾਂ ਜੀ ਰਾਤ ਨੂੰ ਇਹਨਾਂ ਨੇ ਸਰ ਵੀ ਇਧਰ ਨੂੰ ਮੂੰਹ ਕਰਕੇ ਨਾ ਸਾਰਾ ਫੈਰ ਕੀਤੇ ਆ ਟੈਂਕਾਂ ਦੇ ਵਿੱਚੋਂ ਪੱਟੀ ਵੱਲੋਂ ਪੰਜਾਬ ਵੱਲ ਨੂੰ ਮੂੰਹ ਕਰਕੇ ਹਾਂ ਜੀ ਹਾਂ ਜੀ ਓਹੋ ਦੇਖੋ ਕਿੰਨੇ ਉਤਰੇ ਨੇ ਹੈਨਾ ਅਹੀ ਅਪਡੇਟ ਦੇਣੀ ਸੀ ਤੁਹਾਨੂੰ ਵੀ ਇਹ ਆਪ ਹੀ ਕਰਵਾ ਰਹੇ ਆ ਸਾਰਾ ਕੁਝ ਹੂੰ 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 ਸੋ ਜਿਹੜੇ ਪੰਜਾਬ ਤੋਂ ਸਾਨੂੰ ਦੇਖ ਰਹੇ ਨੇ ਨਾ ਸਿੱਖ ਜਾਂ ਜਿਹੜੇ ਜਿੰਨੇ ਇੱਧਰ ਵੀ ਸਾਡੇ ਮਾਈ ਭਾਈ ਸੁਣ ਰਹੇ ਨੇ ਉਹ ਪੰਜਾਬ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਲੋਕਾਂ ਨੂੰ ਸੁਨੇਹਾ ਭੇਜਣ ਕਿ ਇੰਡੀਅਨ ਆਰਮੀ ਸਿੱਖਾਂ ਨੂੰ ਇਸ ਜੰਗ ਦੇ ਵਿੱਚ ਸ਼ਾਮਲ ਕਰਨ ਦੇ ਲਈ ਕਰਾਉਣ ਦੇ ਲਈ ਇਹ ਸਾਰੀਆਂ ਘਟਿਆ ਕਰਤੂਤਾਂ ਨੀਚ ਹਰਕਤਾਂ ਕਰਨ ਤੇ ਉਤਰਾਈ ਹੈ ਇਹ ਇਹ ਸ਼ੁਰੂ ਤੋਂ ਹੀ ਇਦਾਂ ਕਰਦੇ ਨੇ ਮਤਲਬ ਆਪ ਹੀ ਡਾਈ ਜਾਂਦੇ ਹੋ ਆਪ ਹੀ ਮਾਰੀ ਜਾਂਦੇ ਹੋ ਤੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਪਾਗਲ ਬਣਾਇਆ ਆ ਕਿ ਜੀ ਪਾਕਿਸਤਾਨ ਨੇ ਸਾਡੇ ਤੇ ਹਮਲਾ ਕਰਤਾ ਮੈਂ ਤੇ ਉਦਣ ਆਖਿਆ ਸੀ ਇੱਧਰ ਰੌਲਾ ਪਾਇਆ ਹੈ ਗਵਰਨਮੈਂਟ ਨੇ ਕਿ ਅਸੀਂ ਨਹੀਂ ਕੀਤਾ ਜਦੋਂ ਕਰਾਂਗੇ ਲੱਗੇਗਾ ਪਤਾ ਜਦੋਂ ਕਰਾਂਗੇ ਲੱਗੇਗਾ ਪਤਾ ਫਿਰ ਕੀਤਾ ਤੇ ਸਿਰਫ 에ਅਰ ਬੇਸਿਸ ਤੇ ਪਾਕਿਸਤਾਨ ਨੇ ਕੀਤਾ ਤੇ ਉਦਣ ਹੀ ਅਮਰੀਕਾ ਵਿੱਚ ਆ ਗਿਆ ਚਾਰ ਦਿਨ ਬਰਦਾਸ਼ਤ ਕਰਦੇ ਰਹੇ ਕਿਹੜਾ ਬੰਦਾ ਚਾਰ ਦਿਨ ਚ ਪੇੜਾਂ ਖਾਈ ਰੱਖੇ ਤੇ ਆਖੇ ਹੋਰ ਮਾਰੀ ਜਾ ਮਾਰੀ ਜਾ ਮਾਰੀ ਜਾ ਅਖੀਰ ਜਵਾਬ ਉਹਨੇ ਦੇਣਾ ਹੀ ਹੈ ਐਡਾ ਵੀ ਮਾੜਾ ਨਹੀਂ ਸਮਝੀਦਾ ਕਿਸੇ ਨੂੰ ਇਥੇ ਤੇ ਉਹ ਮੁਲਕ ਜਿਨ੍ਹਾਂ ਦੀ ਫੌਜ ਵੀ ਗੋਨੀ ਤੇ ਜਿਨ੍ਹਾਂ ਦੇ ਕੋਲ ਨਾ ਡਿਫੈਂਸ ਤੇ ਨਾ ਲੜਨ ਦੀ ਤਾਕਤ ਉਹ ਉਹਨਾਂ ਦੇ ਉੱਤੇ ਦੂਸਰੇ ਤਾਕਤਵਰ ਮੁਲਕ ਜਿਹੜੇ ਨੇ ਸੁਪਰ ਪਾਵਰ ਮੁਲਕ ਜਿਹੜੇ ਨੇ ਉਹ ਕਬਜ਼ਾ ਕਰਨ ਲੱਗੇ ਉਹਨਾਂ ਨੂੰ ਸਾਲਾਂ ਸਾਲ ਲੱਗ ਗਏ ਤੇ ਮੋਦੀ ਤੂੰ ਕੀ ਤੇਰੇ ਚ ਇਨੀ ਤਾਕਤ ਹੀ ਗੋਨੀ ਹੁਣ ਮੋਦੀ ਨੇ ਇਹ ਸਾਰਾ ਡਰਾਮਾ ਕਿਉਂ ਰਚਾਇਆ ਜੀ ਉੱਥੇ ਪੰਜਾਬ ਦੇ ਵਿੱਚ ਹਮਲਾ ਕਰਾ ਕੇ ਤੇ ਉਹਨੂੰ ਡਿਸਟਰੋਏ ਕਰਨ ਦਾ ਕਿਉਂਕਿ ਪੰਜਾਬੀ ਲੜਨਾ ਹੀ ਨਹੀਂ ਚਾਹੁੰਦੇ ਪੰਜਾਬੀ ਖਲੋਂਦੇ ਨਹੀਂ ਸਨ ਮਗਰ ਮੋਦੀ ਦੇ ਕੇ ਅਸੀਂ ਲੜਾਂਗੇ ਅਸੀਂ ਉਹਨਾਂ ਨੇ ਆਖਿਆ ਅਸੀਂ ਨਹੀਂ ਲੜਨਾ ਲੜ ਜਾ ਕੇ ਕਿ ਮੋਦੀ ਜਿਹੜਾ ਗੁਰਦਾ ਹੈ ਸੀ ਕਿ ਮੋਦੀ ਪੰਜਾਬੀਆਂ ਤੋਂ ਬਗੈਰ ਲੜ ਸਕਿਆ ਇੱਕ ਖਾਨ ਹੈ ਤੁਹਾਡਾ ਹੀ ਉਧਰ ਇੰਡੀਆ ਦੇ ਵਿੱਚ ਉਹਦੀ ਮੈਂ ਇੱਕ ਵੀਡੀਓ ਵੇਖੀ ਉਹ ਗੱਲ ਕਰਦਾ ਹੈ ਕਿ ਜੀ 65 ਦੀ ਲੜਾਈ ਦੇ ਵਿੱਚ ਪਾਕਿਸਤਾਨ ਨੇ ਬੁਰੀ ਤਰ੍ਹਾਂ ਡਰੋਨਤਾ ਸੀ ਵੱਡ ਗਿਆ ਸੀ ਅੰਦਰ ਪਾਕਿਸਤਾਨ ਤੇ ਪਿੱਛੋਂ ਆਰਡਰ ਆ ਗਿਆ ਸੀ ਕਿ ਜੀ ਤੁਸੀਂ ਪਿੱਛੇ ਆ ਜਾਓ ਛੱਡ ਦਿਓ ਹੁਣ ਜੋ ਹੋ ਗਿਆ ਆਪਾਂ ਪਿੱਛੇ ਬਚਾਈਏ ਦਿੱਲੀ ਬਚਾਈਏ ਤੇ ਪਿੱਛੇ ਨੂੰ ਟੋਰਾਓ ਠੀਕ ਹੈ ਲੇਕਿਨ ਉਥੇ 100 ਦੇ ਕੁੱਲ ਕੋਸ਼ ਸਰਦਾਰ ਸਨ ਸਿੰਘ ਫੌਜੀ ਸਨ ਸਿੱਖ ਰਿਜiment ਸੀ ਉਹਨਾਂ ਨੇ ਡੱਕਾ ਪਾਤਾ ਉਹਨਾਂ ਨੇ ਡਾਕੇ ਰੱਖਤਾ ਉਹਨਾਂ ਨੇ ਅੱਗੇ ਨਹੀਂ ਵਧਨ ਦਿੱਤਾ ਬਕੌਲ ਉਹਨਾਂ ਦੇ ਮੈਂ ਨਹੀਂ ਗੱਲ ਕਰਦਾ ਬਕੌਲ ਉਸ ਬੰਦੇ ਦੇ ਉਹ ਇੰਡੀਅਨ ਹੈ ਉਸ ਬੰਦੇ ਦੇ ਬਕੌਲ ਮੀਨਸ ਕਿ ਉਹ ਜਾਣਦਾ ਹੈ ਕਿ ਪੰਜਾਬੀਆਂ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ ਪੰਜਾਬੀਆਂ ਤੋਂ ਬਗੈਰ ਮੋਦੀ ਨੂੰ ਪਤਾ ਹੈ ਕਿ ਅਸੀਂ ਕੁਝ ਨਹੀਂ ਕਰ ਸਕਦੇ ਇਸ ਲਈ ਡਰਾਮਾ ਕਰਨਾ ਬਹੁਤ ਜ਼ਰੂਰੀ ਸੀ ਕਿ ਵੀ ਪਾਕਿਸਤਾਨ ਨੇ ਤੁਹਾਡੇ ਤੇ ਹਮਲਾ ਕਰਤਾ ਜੀ ਅਸਲੀਅਤ ਮੈਂ ਤੁਹਾਨੂੰ ਦੱਸਦੀ ਹਾਂ ਕਿ ਹੋਣ ਕੀ ਡਿਆ ਸੀ ਇੱਥੇ ਫਿਰ ਸੋਸ਼ਲ ਮੀਡੀਆ ਦੇ ਉੱਤੇ ਇਧਰ ਕੁਝ ਵੀ ਨਹੀਂਗਾ ਉਧਰ ਦਾ ਮੀਡੀਆ ਪਾਗਲ ਹੋਇਆ ਪਿਆ ਹੈ ਕਿ ਪਤਾ ਨਹੀਂ ਕੀ ਕੁਝ ਹੋ ਗਿਆ ਡਰਾਤਾ ਬਲੈਕਆਊਟ ਕਰਤਾ ਉਹਦਾ ਸਬੂਤ ਵੀ ਮੈਂ ਤੁਹਾਨੂੰ ਲਾਈਵ ਆ ਕੇ ਦਿੱਤਾ ਕਿ ਵੀਰੇ ਇਧਰ ਵੇਖ ਲਓ ਕੋਈ ਬਲੈਕਆਊਟ ਨਹੀਂ ਕੋਈ ਚੀਜ਼ ਨਹੀਂ ਗਈ ਲੇਕਿਨ ਤੁਹਾਡੇ ਵਾਲੇ ਪਾਸੇ ਕਿਉਂ ਐਡਾ ਡਰਾਮਾ ਤੇ ਇਨਾ ਮੀਡੀਆ ਨੇ ਤੁਹਾਨੂੰ ਡਰਾਇਆ ਹੈ ਫਿਰ ਉਹੀ মিডিਆ ਜਿਨੇ ਕਰਾਚੀ اسلامਾਬਾਦ ਮਲਤਾਨ ਸਾਰਾ ਫਤਹ ਕਰ ਲਿਆ ਸੀ ਫੌਜਾਂ ਵਿੱਚ ਵੜ ਆਈਆਂ ਸਨ ਫਿਰ ਉਸੇ মিডিਆ ਨੂੰ ਅਗਲੇ ਦਿਨ ਮਾਫੀਆਂ ਮੰਗਣੀਆਂ ਪਈਆਂ ਫਿਰ ਉਹੀ ਗੋਬਰ ਆ ਰਹੀਆ ਜਿਨੇ ਈਰਾਨ ਦੇ ਖਿਲਾਫ ਬਿਆਨ ਦਿੱਤਾ ਸਨ ਆਫ ਪਿਕ ਬੰਦੇ ਨੂੰ ਕਿਹਾ ਉਥੇ ਤੇ ਉਸ ਬੰਦੇ ਦੀ ਵਜ੍ਹਾ ਤੋਂ ਇੰਡੀਅਨ ਗਵਰਨਮੈਂਟ ਨੂੰ ਇਹ ਕਹਿਣਾ ਪਿਆ ਕਿ ਇਹ ਜਿਹੜਾ ਬੰਦਾ ਹੈ ਤੇ ਇੱਕ ਕੋਈ ਸਿਵਿਲਿਅਨ ਹੈ ਕੋਈ ਆਮ ਨਾਗਰਿਕ ਹੈ ਅਸੀਂ ਸਾਡਾ ਤੇ ਇਹਦੇ ਨਾਲ ਕੋਈ ਤੱਲਕ ਹੀ ਕੋਈ ਨਹੀਂ ਅਸੀਂ ਤੇਨੂੰ ਜਾਣਦੇ ਹੀ ਨਹੀਂ ਤੇ ਇਹਦਾ ਕੋਈ ਗੱਲਬਾਤ ਜਿਹੜੀ ਹੈ ਦਾ ਕੋਈ ਬਿਆਨ ਕੋਈ ਮਾਨ ਨਹੀਂ ਹੀ ਰੱਖਦਾ ਬਾਕੀ ਜਿੱਥੇ ਕਈਆਂ ਨੇ ਤੇਲ ਪਾਇਆ ਭਾਂਬੜ ਮਚਾਉਣ ਦੀ ਕੋਸ਼ਿਸ਼ ਕੀਤੀ ਪੈਸਾ ਕਮਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਜਿਹੜਾ ਤੇਲ ਪਾ ਰਿਆ ਸੀ ਉਹਨੂੰ ਹਰ ਬੰਦਾ ਵੇਖਣ ਰਿਹਾ ਸੀ ਜਿਹੜਾ ਪਿਆਰ ਪੀਸ ਅਮਨ ਦੀ ਗੱਲ ਕਰਨ ੜੇ ਸਨ ਉਹਨੂੰ ਕੋਈ ਵੀ ਨਹੀਂ ਸੀ ਪੁੱਛਦਾ ਹਰ ਬੰਦਾ ਮਸਾਲਾ ਜਿੱਥੇ ਬਹੁਤਾ ਸੀ ਉਧਰ ਨੂੰ ਹੀ ਜਾਂਦਾ ਸੀ ਤੇ ਇਸ ਕਰਕੇ ਮੀਡੀਆ ਝੂਠ ਤੇ ਝੂਠ ਮਾਰੀ ਗਿਆ ਮੀਡੀਆ ਨੇ ਜਿਹੜਾ ਅੰਨੀ ਪਾਈ ਸੀ ਕਿ ਇੱਕ ਕਿਸਮ ਦਾ ਕਹਿਰ ਮਚਾਇਆ ਸੀ ਕਿ ਜਿਵੇਂ ਪਤਾ ਨਹੀਂ ਕੀ ਹੋ ਗਿਆ ਕਿਹੜਾ ਤੂਫਾਨ ਜਿਹੜਾ ਉਹ ਆ ਗਿਆ। ਬਾਕੀ ਉਹਦੇ ਨਾਲ ਹੀ ਆਪਾਂ ਆ ਬਿਆਨ જરા ਸੁਣੋ ਗੱਗੂ ਗਿੱਲ ਜੀ ਉਹਨਾਂ ਦਾ। ਨਹੀਂ ਬੋਲਣਾ ਚਾਹੀਦਾ ਸੀ ਉਹਨਾਂ ਨੂੰ। ਕਿਉਂਕਿ ਇੱਕ ਆਰਟਿਸਟ ਦੀ ਇੱਕ ਅਲੱਗ ਇਮੇਜ ਹੁੰਦੀ ਹੈ ਔਰ ਸਾਰੇ ਲੋਕ ਉਹਦੇ ਤੋਂ ਇਹੋ ਤਵਕਕ ਰੱਖਦੇ ਕਿ ਉਹ ਅੱਛੀ ਗੱਲ ਹੀ ਕਰੇਗਾ। ਕਿਉਂਕਿ ਜਿਹੜੀ ਤੁਹਾਡੀ ਕਲਾ ਹੈ ਤੁਹਾਡਾ ਆਰਟ ਹੈ। ਇਹ ਦੁਨੀਆ ਭਰ ਦੇ ਵਿੱਚ ਸਾਰਿਆਂ ਦੇ ਪਿਆਰ ਦੀ ਵਜ੍ਹਾ ਨਾਲ ਹੀ ਤੁਸੀਂ ਤਰੱਕੀ ਕਰਦੇ ਹੋ ਪਤਾ ਨਹੀਂ ਉਹਨਾਂ ਨੇ ਉਸ ਜੋਸ਼ 'ਚ ਆਪ ਦੇ ਲੋਕਾਂ ਦੇ ਸਾਹਮਣੇ ਕੁਝ ਬੋਲਤਾ ਤੇ ਪਰ ਸਾਰਿਆਂ ਨੇ ਉਹਨੂੰ ਠੀਕ ਨਹੀਂ ਸਮਝਿਆ ਪਰ ਮੈਂ ਮੇਰੀ ਆਪਣੀ ਇਹੋ ਸੋਚ ਹੈ ਕਿ ਜੰਗਾਂ ਦੇ ਵਿੱਚ ਕਦੇ ਕਿਸੇ ਨੇ ਕੁਝ ਨਹੀਂ ਖਟਿਆ ਜੰਗ ਬਹੁਤ ਮਾੜੀ ਚੀਜ਼ ਹੈ ਲੜਾਈਆਂ ਨਹੀਂ ਲੱਗਣੀਆਂ ਚਾਹੀਦੀਆਂ ਇਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਇਹਨਾਂ ਨੇ ਇਫਤਿਹਾਰ ਠਾਕਰ ਨੂੰ ਰਿਪਲਾਈ ਕਰਦੇ ਆ ਆਖਿਆ ਕਿ ਨਹੀਂ ਸੀ ਗੱਲ ਕਰਨੀ ਚਾਹੀਦੀ ਜਿਹੜੇ ਆਰਟਿਸਟ ਹੁੰਦੇ ਨੇ ਵੇਖੋ ਜੀ ਪਿਆਰ ਦੀ ਗੱਲ ਕਰਨੀ ਚਾਹੀਦੀ ਹੈ ਪੀਸ ਦੀ ਕਰਨੀ ਚਾਹੀਦੀ ਹੈ ਲੜਾਈਆਂ 'ਚ ਕਿਸੇ ਦਾ ਕੁਝ ਨਹੀਂ ਬਣਿਆ ਲੜਾਈਆਂ 'ਚ ਕਦੀ ਕਿਸੇ ਦਾ ਕੁਝ ਨਹੀਂ ਬਣਿਆ ਔਰ ਅਸੀਂ ਵੀ ਇਹੀ ਗੱਲ ਕਰਦੇ ਰਹੇ ਹਾਂ ਕਿ ਲੜਾਈ 'ਚ ਕਦੀ ਕਿਸੇ ਦਾ ਕੋਈ ਪਲਾਣਾ ਨਹੀਂ ਹੋਇਆ ਜਿਨ੍ਹਾਂ 'ਤੇ ਲੜਾਈਆਂ ਲੱਗੀਆਂ ਜਿਨ੍ਹਾਂ ਨੇ ਵੇਖੀਆਂ ਨੇ ਆਪਣੇ ਆ ਆਪਣੇ ਆ ਦਾਦਿਆਂ ਨੂੰ ਪਰਦਾਦਿਆਂ ਨੂੰ ਨਾਨਿਆਂ ਨੂੰ ਪੁੱਛਿਓ ਜਿਨ੍ਹਾਂ ਨੇ ਲੜਾਈਆਂ ਵੇਖੀਆਂ ਆਣੇ ਬਾਕੀ ਆਪਣਾ ਹੁਣ ਕੰਮ ਕੀ ਹੈ ਆਪਾਂ ਪਿਆਰ ਪੀਸ ਤੇ ਕੋਸ਼ਿਸ਼ ਕਰੀਏ ਕਿ ਜਿਹੜਾ ਨਫ਼ਰਤ ਇਸ ਇੰਪੈਕਟ ਪਿਆ ਹੈ ਆਪਣੇ ਦੋਵਾਂ ਪੰਜਾਬਾਂ ਦੇ ਉੱਤੇ ਇੱਕ ਦੂਜਿਆਂ ਦੇ ਵਿੱਚ ਜਿਹੜੀਆਂ ਵਿੱਥਾਂ ਪੈ ਗਈਆਂ ਨੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਦੂਰ ਕਰੀਏ ਆਪਾਂ ਫੇਰ ਲਾਗੇ ਲਿਆਈਏ ਸਾਡੀ ਸਰਕਾਰ ਨੇ ਤੇ ਪੰਜਾਬੀਆਂ ਨੂੰ ਇੱਥੇ ਤੱਕ ਮਾਣ ਦੇ ਦਿੱਤਾ ਇੱਥੇ ਤੱਕ ਮਾਣ ਬਖਸ਼ਤਾ ਉਹਨਾਂ ਨੇ ਆਖਿਆ ਵੀ ਸਾਰੇ ਇੰਡੀਆ ਵਾਲਿਆਂ ਦੇ ਵੀਜ਼ੇ ਬੰਦ ਨੇ ਪੰਜਾਬੀ ਸੰਗਤਾਂ ਜਿਹੜੀਆਂ ਨੇ ਉਹਨਾਂ ਦੇ ਕੋਈ ਟੈਨਸ਼ਨ ਨਹੀਂ ਆਪਣੇ ਕਰੋ ਉਹ ਫਿਰ ਉਹ ਕਿਵੇਂ ਹਮਲਾ ਕਰਦੇ ਹੋ ਤੁਹਾਡੇ ਤੇ ਕੀ ਹੋ ਗਿਆ ਤੁਹਾਨੂੰ ਕੋਈ ਸੋਚਿਆ ਕਰੋ ਯਾਰ ਚੀਜ਼ਾਂ ਨੂੰ ਜਿਹੜਾ ਹੈ ਨਾ ਥੋੜਾ ਜਿਹਾ ਸੋਚ ਕੇ ਗੱਲ ਕਰ ਲਿਆ ਕਰੋ ਬਾਕੀ ਪੰਜ ਰੁਪਏ ਜਿਨ੍ਹਾਂ ਨੂੰ ਮਿਲਦੇ ਨੇ ਕਮੈਂਟ ਕਰਨ ਦੇ ਉਹ ਜਿੰਨੇ ਮਰਜ਼ੀ ਕਰੀ ਜਾਣ ਸਾਨੂੰ ਫਰਕ ਨਹੀਂ ਪੈਂਦਾ ਉਹਨਾਂ ਦਾ ਲੇਕਿਨ ਜਦੋਂ ਸਾਡਾ ਪੰਜਾਬੀ ਭਰਾ ਜਿਹੜਾ ਸਾਨੂੰ 4-5 ਸਾਲ ਤੋਂ ਸਾਡੇ ਨਾਲ ਜੁੜੇ ਨੇ ਰਿਸ਼ਤੇ ਬਣੇ ਨੇ ਉਹ ਕੋਈ ਆ ਕੇ ਗੱਲ ਕਰਦਾ ਤਾਂ ਫੇਰ ਬੜਾ ਦੁੱਖ ਤੇ ਤਕਲੀਫ ਹੁੰਦੀ ਹੈ ਕਿ ਯਾਰ ਇਹ ਗੱਲ ਬੜੀ ਮਾੜੀ ਹੋਈ ਹੈ ਇਹ ਬੰਦੇ ਨੂੰ ਇਹ ਗੱਲ ਕਰਨੀ ਨਹੀਂ ਸੀ ਚਾਹੀਦੀ ਬਾਕੀ ਦੁਆ ਕਰੋ ਜੀ ਚੜਦਾ ਤੇ ਲੈਂਦਾ ਪੰਜਾਬ ਕੀ ਦੋਵੇਂ ਮੁਲਕ ਜਿਹੜੇ ਨੇ ਉਹ ਰੱਬ ਸੋਣਾ ਚੜਦੀ ਕਲਾ 'ਚ ਰੱਖੇ ਜੀ ਉਹਨਾਂ ਨੂੰ ਵੇਖੋ ਜੀ ਮਾਸੂਮ ਲੋਕ ਦੋਵਾਂ ਪਾਸੇ ਆਪਾਂ ਜ਼ਰੂਰ ਪੰਜਾਬ ਦੀ ਗੱਲ ਨਹੀਂ ਕਰਦੇ ਆਪਾਂ ਪੂਰੇ ਇਸ ਵਰਲਡ ਦੀ ਗੱਲ ਕਰ ਲੈਨੇ ਆ ਆਪਾਂ ਪੂਰੇ ਪਾਕਿਸਤਾਨ ਤੇ ਇੰਡੀਆ ਦੀ ਗੱਲ ਕਰ ਲੈਨੇ ਆ ਕਿ ਦੋਵਾਂ ਪਾਸੇ ਮਾਸੂਮ ਲੋਕ ਜਿਹੜੇ ਨੇ ਉਹਨਾਂ ਨੇ ਮਾਰਿਆ ਜਾਣਾ ਸੀ ਉਹਨਾਂ ਤੋਂ ਰੱਬ ਨੇ ਬਚਾਲਿਆ ਆਪਾਂ ਨੂੰ ਜਿੰਨਾ ਹੋ ਗਿਆ ਮਾਰਾ ਹੋਇਆ ਨਹੀਂ ਸੀ ਹੋਣਾ ਚਾਹੀਦਾ ਇੰਨਾ ਕੁ ਵੀ ਲੇਕਿਨ ਰੱਬ ਸੋਣਾ ਅੱਕੇ ਤੋਂ ਪੀਸ ਬਣਾ ਕੇ ਰੱਖੇ ਆਪਾਂ ਇੱਕ ਦੂਜੇ ਨਾਲ ਪੀਸ ਦੇ ਨਾਲ ਰਹੀਏ ਬਾਕੀ ਜੀ ਰੱਬ ਸੋਣਾ ਚੜ੍ਹਦੀ ਕਲਾ 'ਚ ਰੱਖੇ ਦੋਵਾਂ ਪੰਜਾਬਾਂ ਨੂੰ ਦੋਵਾਂ ਮੁਲਕਾਂ ਨੂੰ ਆਪਾਂ ਤੁਹਾਡੇ ਨਾਲ ਅਗਲੇ ਵੀਡੀਓ ਦੇ ਵਿੱਚ ਜ਼ਰੂਰ ਹਾਜ਼ਰ ਹੋਵਾਂਗੇ ਰੱਖੋ ਆਪਣਾ ਖਿਆਲ ਕੋਈ ਗੱਲ ਮਾੜੀ ਲੱਗੀ ਹੋਵੇ ਤੇ ਜ਼ਰੂਰ ਕਮੈਂਟ ਕਰਿਓ